11 ਵਜੇ ਪੇਪਰ ਲੀਕ ਹੋਇਆ, 4 ਵਜੇ ਪੇਪਰ ਸ਼ੁਰੂ ਸੀਗਾ ਜੀ ਉਹ। ਉਹਦੇ ਸਾਡੇ ਲਈ ਵਿਦ ਪ੍ਰੂਫ ਨੇ, ਮੋਬਾਈਲ ਪਏ ਨੇ ਜੀ,
ਜਿਹੜੇ ਹੁਣ ਬੋਰਡ ਦਾ ਅਧਿਕਾਰੀ ਹੈ ਨਾ ਜੀ ਇੱਕ, ਉਹਦੀ ਵੀ ਸਾਡੇ ਕੋਲ ਰਿਕਾਰਡਿੰਗ ਹੈਗੀ, ਉਹ ਖੁਦ ਮੰਨ ਰਿਹਾ ਹੈਗਾ ਵੀਡੀਓ ਦੇ ਵਿੱਚ ਵੀ ਬੱਚਿਆਂ ਨੇ ਨਕਲ ਬਹੁਤ ਮਾਰੀ ਹੈ, ਹੱਦ ਤੱਕ ਮਾਰੀ ਹੈ, ਬਹੁਤ ਹੱਦ ਤੱਕ।
ਵੀਡੀਓ ਹੈ ਜੀ।
ਜਦੋਂ ਰਿਜ਼ਲਟ ਆ ਗਿਆ, ਨੌਕਰੀਆਂ ਤੇ ਬੰਦੇ ਲੱਗ ਗਏ, ਹੁਣ ਤੁਹਾਡਾ ਪੇਪਰ ਨਹੀਂ ਕਲੀਅਰ ਹੋਇਆ, ਕੀ ਤੁਸੀਂ ਤਾਂ ਰੌਲਾ ਪਾ ਲਿਆ ਜਾਂ ਅਸਲ ਪੇਚ ਕੋਈ ਹੋਰ ਆ ਤੁਹਾਡੇ ਮੁਤਾਬਕ?
ਸਾਡੇ ਜਿਹੜਾ ਸਾਥੀ ਆ ਉਹਨੇ ਜਾ ਕੇ ਕਿਹਾ ਬੋਰਡ 'ਚ ਵੀ ਸਰ ਮੈਨੂੰ ਇੱਦਾਂ ਇੱਦਾਂ ਕਰਕੇ ਡਾਊਟ ਆ, ਵੀ ਉਹਨਾਂ ਨੇ ਨਾ ਇੱਕ ਜੱਜ ਬਾਂਸਲ ਤੋਂ ਇਨਕੁਆਇਰੀ ਕਰਾਈ ਹੈ। ਅਸੀਂ ਆਖਿਆ ਵੀ ਸਾਨੂੰ ਸੀਸੀਟੀਵੀ ਵੀਡੀਓ ਦੇ ਦਿਓ, ਇਨਕੁਆਇਰੀ ਰਿਪੋਰਟਾਂ ਦੇ ਦਿਓ ਜੀ।
ਹਾਂ,
ਸਾਫ਼ ਮਨਾ ਕਰਤਾ ਜੀ ਉਹਨੇ, ਧਮਕੀਆਂ ਤੱਕ ਦਿੱਤੀਆਂ ਮੈਡਮ ਨੇ।
10,000 ਬੰਦੇ ਨੇ ਪੇਪਰ ਦਿੱਤਾ, ਉਹ ਚੋਂ ਕੁਝ ਨੌਕਰੀਆਂ ਵੀ ਲੱਗ ਗਈਆਂ। ਹੁਣ ਇਹ ਤਾਂ ਇਹੀ ਹੈ ਨਾ ਵੀ ਤੁਹਾਡੀ ਨਹੀਂ ਨਿਕਲੀ ਤਾਂ ਤੁਸੀਂ ਹੁਣ ਵੈਸੇ ਹੀ ਕਰ ਰਹੇ ਹੋ।
ਨਹੀਂ ਚਲੋ ਅਸੀਂ ਕਹਿੰਦੇ ਸਾਡੇ ਨਹੀਂ ਨਿਕਲੀ, ਸਾਨੂੰ ਪ੍ਰੂਫ ਦੇ ਦੇਣ ਜੀ।
ਹਾਂ
ਹਾਈ ਕੋਰਟ ਨੇ ਆਰਟੀਆਈ ਕਮਿਸ਼ਨ ਨੂੰ ਆਰਡਰ ਕਰਤੇ ਜੀ ਵੀ ਇਹਨਾਂ ਬੱਚਿਆਂ ਦਾ ਛੇਤੀ ਨਿਪਟਾਰਾ ਕਰੋ।
ਹਾਂ,
ਜਿਹੜਾ ਬੰਦਾ ਚੋਰੀ ਕਰਕੇ, ਜਿਹਨੇ ਚੋਰੀ ਕੀਤੀ ਆ, ਉਹਨੂੰ ਕਹਿ ਰਿਹਾ ਵੀ ਬਈ ਤੂੰ ਚੋਰੀ ਦੀ ਤਲਾਸ਼ੀ ਕਰ ਵੀ ਕਿਹੜੇ ਬੰਦੇ ਨੇ ਚੋਰੀ ਕੀਤੀ ਆ।
ਵੋਟਾਂ ਤੋਂ ਪਹਿਲਾਂ ਤੁਸੀਂ ਕਿਸੇ ਮੰਤਰੀ ਨੂੰ ਮਿਲ ਲੈਂਦੇ, ਕਿਸੇ ਮਤਲਬ ਮੁੱਖ ਮੰਤਰੀ ਸਾਹਿਬ ਜਾਂ ਕਿਸੇ ਹੋਰ ਨੂੰ, ਅਧਿਕਾਰੀ ਨੂੰ।
ਜਿਹੜੇ ਕੈਬਨਿਟ ਮੰਤਰੀ ਆ, ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤੇ ਆ ਜੀ, ਸਾਡੀ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੋਈ ਜੀ।
ਹਾਂ,
ਅੱਡ ਹੋ ਕੇ ਸਪੋਰਟ ਕਰੀ ਸੀ ਅਸੀਂ ਨੇ ਜੀ, ਜੰਮ ਕੇ ਧਰਨੇ ਲਾ ਲਾ ਕੇ ਵੀ ਇਹਨਾਂ ਨੂੰ ਵੋਟਾਂ ਨਾ ਪਾ ਦਿਓ ਯਾਰ, ਵੀ ਆਪਾਂ ਆਮ ਆਦਮੀ ਪਾਰਟੀ ਦੀ ਨਵੀਂ ਸਰਕਾਰ ਲੈ ਕੇ ਆਈਏ। ਪਰ ਸਾਡੀ ਤਾਂ ਪਿੰਡ ਦੇ ਬੰਦੇ ਨੇ ਜਿਨ੍ਹਾਂ ਦੇ ਅਸੀਂ ਨਾਲ ਖੜੇ ਸੀ ਉਹਨਾਂ ਨੇ ਵੀ ਨਹੀਂ ਸੁਣੀ ਜੀ।
ਜੇ ਆਪਾਂ ਮੰਨ ਕੇ ਚੱਲੋ ਵੀ ਆਪਣਾ ਕੋਈ ਵਰਡ ਸਹੀ ਆ, ਸ਼ਬਦ ਸਹੀ ਆ, ਆਪਾਂ ਉਹਦੇ ਤੇ ਆਬਜੈਕਸ਼ਨ ਲਾ ਸਕਦੇ ਹਾਂ ਵੀ ਸਾਡਾ ਆਹ ਸ਼ਬਦ ਸਹੀ ਆ। ਇਹਨਾਂ ਨੇ ਉਹ ਆਬਜੈਕਸ਼ਨਾਂ ਵੀ ਨਹੀਂ ਖੋਲ੍ਹੀਆਂ ਜੀ, ਸਾਨੂੰ ਉਹ ਸਮਾਂ ਵੀ ਨਹੀਂ ਦਿੱਤਾ ਵੀ ਕੋਈ ਤੁਸੀਂ ਆਬਜੈਕਸ਼ਨ ਲਾ ਸਕੋ ਜਾਂ ਕੁਝ ਵੀ ਹੈ। ਇਹਨਾਂ ਨੇ ਸਿੱਧੀ ਜੁਆਇਨਿੰਗ ਕਰ ਲਾਤੀ।
ਮੀਤ ਹੇਅਰ ਸਾਹਿਬ ਨੂੰ ਮਿਲਣ ਗਏ ਸੀ। ਅਸੀਂ ਆਖਿਆ ਵੀ ਵਿਜੀਲੈਂਸ ਤੋਂ ਇਨਕੁਆਇਰੀ ਖੁਲਵਾ ਦਿਓ ਸਾਡੀ, ਤੁਸੀਂ ਕਹਿ ਦਿਓ। ਕਹਿੰਦੇ ਸੰਗਰੂਰ ਤਾਂ ਕਹਿੰਦੇ ਮੇਰਾ ਇਲਾਕਾ ਹੀ ਨਹੀਂ ਹੈਗਾ ਜੀ। ਹੁਣ ਉੱਥੇ ਤਾਂ ਉਹ MP ਖੜੇ ਹੋਏ।
ਸਤਿ ਸ਼੍ਰੀ ਅਕਾਲ ਜੀ। ਕੁਝ ਵੱਖਰਾ ਸੁਣਨ ਤੇ ਦੇਖਣ ਦੇ ਲਈ ਡਾਊਨਲੋਡ ਕਰੋ ਤੁਹਾਡੀ ਆਪਣੀ ਐਪ। ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ ਧਾਲੀਵਾਲ ਸਵਾਗਤ ਕਰਦੇ ਹਾਂ ਤੁਹਾਡਾ। ਜਦੋਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਵਿੱਚ ਆਪਦੀ ਕੁਰਸੀ ਸੰਭਾਲਦੇ ਨੇ, ਉਦੋਂ ਬਾਅਦ ਬਹੁਤ ਸਾਰੇ ਐਲਾਨ ਹੁੰਦੇ ਨੇ, ਪਰ ਐਨ ਚੋਣ ਜਾਬਤਾ ਲੱਗਣ ਤੋਂ ਪਹਿਲਾਂ, ਜਾਣੀ ਕਿ 2022 ਦੀਆਂ ਵੋਟਾਂ ਤੋਂ ਪਹਿਲਾਂ, ਜਿਹੜੇ ਦਿਨ ਚੋਣ ਜਾਬਤਾ ਲੱਗਦਾਗਾ ਉਸ ਦਿਨ ਇੱਕ ਦਿਨ ਪਹਿਲਾਂ ਕੁਝ ਕੁ ਐਲਾਨ ਕੀਤੇ ਜਾਂਦੇ ਨੇ ਜਾਂ ਕੁਝ ਕੁ ਘੰਟੇ ਪਹਿਲਾਂ, ਤੇ ਉਹਦੇ 'ਚ ਇੱਕ ਐਲਾਨ ਹੁੰਦਾਗਾ ਵੀ 400 ਪਲੱਸ ਪੋਸਟ, ਇੱਕ ਸਟੈਨੋ ਦੀ ਪੋਸਟ ਕੱਢੀ ਜਾਂਦੀ ਆ, ਉਹ ਪੋਸਟਾਂ ਨਿਕਲ ਜਾਂਦੀਆਂ ਗੀਆਂ। ਫਿਰ ਮਾਨ ਸਰਕਾਰ ਸੱਤਾ ਦੇ ਵਿੱਚ ਆ ਜਾਂਦੀ ਆ, ਮੁੱਖ ਮੰਤਰੀ ਭਗਵੰਤ ਮਾਨ ਬਣ ਜਾਂਦੇ ਨੇ। 2022 ਨਿਕਲ ਜਾਂਦਾ, 2023 ਦੇ ਪੰਜਵੇਂ ਮਹੀਨੇ ਜਾਣੇ ਕਿ ਮਈ ਦੇ ਮਹੀਨੇ ਦੇ ਵਿੱਚ ਉਹ ਪੇਪਰ ਹੁੰਦਾਗਾ। ਉਹ ਪੇਪਰ ਹੋ ਕੇ ਉਹ ਪੇਪਰ ਦਾ ਰਿਜ਼ਲਟ ਆਉਂਦਾਗਾ 10ਵੇਂ ਮਹੀਨੇ, ਜਾਣੇ ਕਿ 10 2023, 10ਵਾਂ ਮਹੀਨਾ 2023 ਨੂੰ ਰਿਜ਼ਲਟ ਆ ਜਾਂਦਾਗਾ।
ਤਾਂ ਕੁਛ ਕੁ ਲੋਕ ਨੌਕਰੀ ਲੱਗ ਜਾਂਦੇ ਆ, ਕੁਛ ਕੁ ਰਹਿ ਜਾਂਦੇ ਆ, ਜਿਵੇਂ ਰਿਜ਼ਲਟਾਂ ਦੇ ਵਿੱਚ ਹੁੰਦਾਗਾ। ਪਰ ਰਿਜ਼ਲਟ ਆਉਣ ਤੋਂ ਪਹਿਲਾਂ ਹੀ, ਪੇਪਰ ਹੋਣ ਤੋਂ ਬਾਅਦ ਕੁਛ ਕੁ RTIs ਪਾਈ ਜਾਂਦੀਆਂ ਕੁਛ ਕੁ ਨੌਜਵਾਨਾਂ ਵੱਲੋਂ, ਜਿਨ੍ਹਾਂ ਵੱਲੋਂ ਇਹ ਕਿਹਾ ਜਾਂਦਾਗਾ ਵੀ ਪੇਪਰ ਦੇ ਵਿੱਚ ਨਕਲ ਚੱਲੀ ਆ। ਉਹਨਾਂ ਕੋਲੇ ਬਹੁਤ ਸਾਰੇ, ਉਹ ਕਹਿੰਦੇ ਨੇ ਵੀ ਸਾਡੇ ਕੋਲੇ ਸਬੂਤ ਨੇ, ਬਹੁਤ ਚੀਜ਼ਾਂ ਹੁੰਦੀਆਂ, SSP ਨੂੰ ਕੰਪਲੇਂਟ ਹੁੰਦੀ ਆ, DSP ਦਫ਼ਤਰ ਨੂੰ ਕੰਪਲੇਂਟਾਂ ਹੁੰਦੀਆਂ, ਬਹੁਤ ਜੱਦੋਜਹਿਦ ਹੁੰਦੀ ਆ, ਬਹੁਤ ਰੌਲਾ ਪੈਂਦਾ ਗਾ। ਉਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਨੌਜਵਾਨ ਅੱਜ ਆਏ ਨੇ ਜਿਹੜੇ ਬੇਰੁਜ਼ਗਾਰ ਨੇ, ਜਿਨ੍ਹਾਂ ਨੇ ਸਟੈਨੋ ਦਾ ਪੇਪਰ ਦਿੱਤਾ ਹੋਇਆਗਾ। ਤਿੰਨ ਨੌਜਵਾਨ ਨੇ ਜਿਹੜੇ ਉਸ ਕੇਸਾਂ ਦੇ ਵਿੱਚ ਜਾਂ ਜਿਹੜੀਆਂ RTIਆਂ ਪਾਈਆਂ ਜਾਂ ਜਿਹੜੀਆਂ ਕੰਪਲੇਂਟਾਂ ਹੋਈਆਂ, ਜਿਨ੍ਹਾਂ ਦੇ ਵਿੱਚ ਇਹ ਮੁੱਖ ਗਵਾਹ ਦੇ ਤੌਰ ਦੇ ਉੱਤੇ ਜਾਂ ਜਿਨ੍ਹਾਂ ਵੱਲੋਂ ਕੰਪਲੇਂਟ ਆ ਜਾਂ ਸ਼ਿਕਾਇਤ ਕਰਤਾ ਨੇ। ਬਾਈ ਜੀ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਕੀ ਸਾਰਾ ਇਹ ਮਾਮਲਾ ਹੈਗਾ? ਤੁਹਾਡੀ ਮਤਲਬ ਸੂਈ ਕਿੱਥੇ ਫਸੀ ਵੀ ਆ? ਜਦੋਂ ਰਿਜ਼ਲਟ ਆ ਗਿਆ, ਨੌਕਰੀਆਂ ਤੇ ਬੰਦੇ ਲੱਗ ਗਏ, ਹੁਣ ਤੁਹਾਡਾ ਪੇਪਰ ਨਹੀਂ ਕਲੀਅਰ ਹੋਇਆ, ਕੀ ਤੁਸੀਂ ਤਾਂ ਰੌਲਾ ਪਾ ਲਿਆ ਜਾਂ ਅਸਲ ਪੇਚ ਕੋਈ ਹੋਰ ਆ ਤੁਹਾਡੇ ਮੁਤਾਬਕ?
ਅਸਲ ਸਰ ਪਤਾ ਕੀ ਗੱਲ ਹੈ ਜੀ, ਜਦੋਂ ਪੇਪਰ ਹੁੰਦਾ ਗਾ ਜੀ ਉਦੋਂ ਵੀ ਸਾਡੇ ਵੱਲੋਂ, ਸਾਡੇ ਸਾਥੀਆਂ ਵੱਲੋਂ ਐਫੀਡੇਵਿਟ ਪਾਏ ਜਾਂਦੇ ਨੇ ਵੀ ਪੇਪਰ ਦੇ ਵਿੱਚ ਨਕਲ ਹੋਈ ਹੈ।
ਹਾਂਜੀ, ਕਿੰਨੇ ਦਿਨ ਬਾਅਦ?
ਅਗਲੇ ਦਿਨ ਸਰ 8 ਨੂੰ ਪੇਪਰ ਹੁੰਦਾ, 9 ਤਰੀਕ ਨੂੰ ਐਫੀਡੇਵਿਟ ਪਾ ਦਿੱਤਾ ਜਾਂਦਾ ਗੁਰਚਰਨ ਸਿੰਘ ਵੱਲੋਂ।
ਅਗਲੇ ਦਿਨ ਹੀ, 8 ਮਈ ਨੂੰ ਤੁਹਾਡਾ ਪੇਪਰ, ਨਾਲੇ ਇਹ ਕਿਹਾ ਜਾਂਦਾ ਵੀ ਤਿੰਨ ਭਾਗਾਂ 'ਚ ਹੋਇਆ, 3 ਦਿਨ ਹੋਇਆ,
ਹਾਂਜੀ ਸਰ। 5 ਤੋਂ 3 8 ਤੱਕ ਹੋਇਆ ਜੀ ਪੇਪਰ, 7 8 ਜੀ।
5, 6, 7, 8, 4 ਦਿਨ।
ਹਾਂ, 4 ਦਿਨ ਪੇਪਰ ਹੋਇਆ, 3 ਦਿਨ ਟਾਈਪਿਸਟ ਦਾ ਹੋਇਆ ਜੀ, ਇੱਕ ਦਿਨ ਜੂਨੀਅਰ ਸਕੇਲ ਦਾ, ਸੀਨੀਅਰ ਸਕੇਲ ਦਾ ਹੋਇਆ ਜੀ।
ਹਾਂ, ਅੱਛਾ ਜੀ, ਠੀਕ ਹੈ।
ਹਾਂਜੀ, ਚਾਰੇ ਦਿਨ ਨਕਲ ਚੱਲੀ ਜੀ, ਫੁੱਲ ਜੰਮ ਕੇ ਨਕਲ ਚੱਲੀ ਜੀ।
ਹਾਂ ਹਾਂ, ਇਹਦਾ ਤੁਹਾਡਾ ਉਹਦੇ ਤੇ ਹੁੰਦਾ ਹੋਊ ਸਕਰੀਨ ਟਾਈਪਿੰਗ ਵਾਲਾ, ਫਿਰ ਉਹਦੇ 'ਚ ਨਕਲ ਬਾਈ ਕਿਵੇਂ?
ਹਾਂ, ਸਕਰੀਨਾਂ 'ਤੇ ਹੁੰਦਾ, ਨਾਲ ਨਾਲ ਸਕਰੀਨਾਂ ਸੀਗੀ ਜੀ। ਨਕਲ ਸਰ ਟਾਈਪਿੰਗ ਨਹੀਂ ਹੁੰਦੀ ਉਹਦੇ ਵਿੱਚ, ਉਹਦੇ ਵਿੱਚ ਵਰਡ ਹੁੰਦੇ ਨੇ ਜੀ, ਜਿਵੇਂ ਸੁੱਧਤਾ ਹੁੰਦੀ ਹੈ ਜੀ।
ਹਾਂ ਹਾਂ
ਮੰਨ ਲਓ ਸ਼ੇਰ ਆ, ਸ਼ੇਰ ਦੇ ਸੱਸੇ ਪੈਰ ਬਿੰਦੀ ਪੈ ਗਈ, ਮੈਂ ਦੇਖ ਕੇ ਪਾਤੀ, ਮੈਂ ਪਾਈ ਨਹੀਂ, ਤਾਂ ਮੇਰੀ ਇੱਕ ਗਲਤੀ ਘਟ ਗਈ ਜੀ ਉਹਦੇ ਨਾਲ।
ਹਾਂ, ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਹਾਂ, ਇਹ ਪੰਜਾਬੀ ਇੰਗਲਿਸ਼ 'ਚ ਹੋਇਆ ਕਿ ਇਕੱਲੇ ਪੰਜਾਬੀ 'ਚ?
ਪੰਜਾਬੀ 'ਚ ਜੀ।
ਇਕੱਲੇ ਪੰਜਾਬੀ 'ਚ, ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ। ਫਿਰ ਉਸ ਤੋਂ ਬਾਅਦ ਸਾਡੇ ਜਿਹੜਾ ਸਾਥੀ ਆ ਉਹਨੇ ਜਾ ਕੇ ਕਿਹਾ ਬੋਰਡ 'ਚ ਵੀ ਸਰ ਮੈਨੂੰ ਇੱਦਾਂ ਇੱਦਾਂ ਕਰਕੇ ਡਾਊਟ ਆ, ਵੀ ਉਹਨਾਂ ਨੇ ਨਾ ਇੱਕ ਜੱਜ ਬਾਂਸਲ ਤੋਂ ਇਨਕੁਆਇਰੀ ਕਰਾਈ ਹੈ ਜੀ ਬੋਰਡ ਨੇ।
ਅੱਛਾ, ਇਨਕੁਆਇਰੀ ਲੱਗ ਗਈ ਸੀ ਤੁਹਾਡੇ ਕਹਿਣ ਤੇ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਉਹ ਇਨਕੁਆਇਰੀ ਅਸੀਂ ਲੈਣ ਲਈ ਮੈਡਮ ਕੁਲਵਿੰਦਰ ਕੌਰ ਲਵੇ ਗਏ।
ਹੂੰ ਹੂੰ
ਉਹ ਮੈਡਮ ਕਹਿੰਦੀ ਮੈਂ ਤੁਹਾਡੇ ਤੇ FIR ਕਰਵਾ ਦੂੰ, ਸਹਾਇਕ ਡਾਇਰੈਕਟਰ ਨੇ ਜੀ ਬੋਰਡ ਦੇ।
ਉਹ ਕੌਣ ਨੇ ਬੋਰਡ ਦੇ? ਠੀਕ ਹੈ, ਠੀਕ ਹੈ
ਹਾਂਜੀ, ਉਹ ਕਹਿੰਦੀ ਵੀ ਤੁਹਾਡੇ ਤੇ FIR ਤਾਂ ਕਰਵਾ ਦੂੰਗੀ, ਤੁਸੀਂ ਮੈਨੂੰ ਵੀ ਡਿਸਟਰਬ ਨਾ ਕਰੋ।
ਵੀ।
ਅਸੀਂ ਹਾਂਜੀ ਅਸੀਂ ਆਖਿਆ ਵੀ ਸਾਨੂੰ CCTV video ਦੇ ਦਿਓ, ਇਨਕੁਆਇਰੀ ਰਿਪੋਰਟਾਂ ਦੇ ਦਿਓ ਜੀ।
ਅੱਛਾ, ਹਾਂ ਹਾਂ ਹਾਂ,
ਸਾਫ਼ ਮਨਾ ਕਰਤਾ ਜੀ ਉਹਨੇ, ਧਮਕੀਆਂ ਤੱਕ ਦਿੱਤੀਆਂ ਮੈਡਮ ਨੇ ਜੀ।
ਹੂੰ
ਤੇ ਇਸ ਤੋਂ ਬਾਅਦ ਮੈਂ RTI ਪਾਈਆਂ ਨੇ ਜੀ, ਸਾਥੀਆਂ ਨੇ ਸਾਰਿਆਂ ਨੇ RTIਆਂ ਪਾਤੀਆਂ, ਸਾਨੂੰ CCTV videos, ਸਾਡੇ ਬਿਆਨ ਸਾਈਬਰ ਸੈੱਲ 'ਚ ਉਹ ਵੀ ਜਦੋਂ ਉੱਥੇ ਪਾਈਆਂ ਉਹ ਵੀ ਬੋਰਡ ਨੂੰ ਭੇਜਤੇ ਜੀ।
ਹਾਂ, ਹੂੰ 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 ਹੂੰ
ਉਹ ਨਹੀਂ ਦੇ ਰਹੇ, ਨਾ ਹੀ ਸਾਡਾ ਕੁਛ ਵੀ ਕਿਤੇ ਵੀ ਕੋਈ ਗੱਲ ਨਹੀਂ ਸੁਣ ਰਹੇ ਜੀ। ਅਸੀਂ ਜਾਂਦੇ ਹਾਂ ਤੇ ਸਾਨੂੰ ਧਮਕੀਆਂ ਹੀ ਦਿੰਦੇ ਨੇ ਉੱਥੇ ਜੀ।
ਹੂੰ। ਨਹੀਂ, ਹੁਣ ਜੇ ਹੁਣ 400 ਨੌਕਰੀ ਸੀਗੀ, ਕਿੰਨੇ ਬੰਦੇ ਨੇ ਕੁੱਲ ਪੇਪਰ ਦਿੱਤਾ ਇਹ?
ਹਾਂਜੀ, ਹੋਊ ਲਗਭਗ 10,000 ਦੇ ਬੰਦੇ ਦੇ।
10,000 ਬੰਦੇ ਨੇ ਪੇਪਰ ਦਿੱਤਾ, ਉਹ ਚੋਂ ਕੁਝ ਨੌਕਰੀਆਂ ਵੀ ਲੱਗੀਆਂ। ਹੁਣ ਇਹ ਤਾਂ ਇਹੀ ਹੈ ਨਾ ਵੀ ਤੁਹਾਡੀ ਨਹੀਂ ਨਿਕਲੀ ਤਾਂ ਤੁਸੀਂ ਹੁਣ ਵੈਸੇ ਹੀ ਕਰ ਰਹੇ ਹੋ।
ਹਾਂਜੀ ਹਾਂਜੀ। ਨਹੀਂ ਚਲੋ ਅਸੀਂ ਕਹਿੰਦੇ ਸਾਡੇ ਨਹੀਂ ਨਿਕਲੀ, ਸਾਨੂੰ ਪ੍ਰੂਫ ਦੇ ਦੇਣ ਜੀ।
ਹਾਂ,
ਅਸੀਂ ਇਹ ਨਹੀਂ ਕਹਿੰਦੇ ਵੀ
ਤੁਸੀਂ ਕਿੰਨੇ ਬੰਦੇ ਹੋ ਜਿਹੜੇ ਸ਼ਿਕਾਇਤ ਕਰਨ ਵਾਲੇ ਹੋ ਜਾਂ ਕਿੰਨੇ?
ਘੱਟੋ ਘੱਟ ਅਸੀਂ 800 ਬੰਦਾ ਤਾਂ ਹੈਗੇ ਆ ਜੀ।
800 ਬੰਦਾ ਜਿਹੜੇ ਇਹ ਕਹਿੰਦੇ ਆ ਵੀ ਨੌਕਰੀ 'ਚ ਨਕਲ ਚੱਲੀ।
ਹਾਂਜੀ ਘਪਲਾ ਹੋਇਆ ਜੀ। ਹਾਂਜੀ ਹਾਂਜੀ ਸਰ।
ਹਾਂ।
ਤੇ ਉਹਦੇ ਵਿੱਚੋਂ ਲਗਭਗ 900 ਸਾਡਾ ਗਰੁੱਪ 'ਚ ਜਿਹੜਾ ਬੰਦਾ ਉਹ ਅਲਰਟ ਨੇ ਵੀ ਜਿਹਨੂੰ ਦੱਸੋ ਕਿੱਥੇ ਆਉਣਾ, ਕਿਵੇਂ ਜਾਣਾ, ਕਿੱਥੇ ਕਰਨਾ ਕੁਛ।
ਹੂੰ।
ਹਾਂਜੀ ਸਰ।
ਤੇ ਜਿੰਨੇ ਨੌਕਰੀ ਕਿੰਨਿਆਂ ਨੂੰ ਮਿਲੀ ਆ? ਉਹ ਸਾਰੀਆਂ ਪੋਸਟਾਂ ਪਰ?
ਚਾਰ ਲਗਭਗ ਥੋੜ੍ਹਾ ਇੱਕ ਦੋ ਡਿਪਾਰਟਮੈਂਟ ਰਹਿ ਗਏ ਜਿਨ੍ਹਾਂ ਦਾ ਸ਼ਾਇਦ ਹੋਣ ਵਾਲੀ ਰਹਿੰਦੀ ਹੋਵੇ ਜੀ, ਬਾਕੀ ਲਗਭਗ ਕੰਪਲੀਟ ਹੋ ਗਿਆ ਜੀ।
ਹਾਂ, ਬਾਕੀ ਲਗਭਗ ਕੰਪਲੀਟ ਹੋ ਗਏ। ਅੱਛਾ, ਤੁਸੀਂ ਤੁਹਾਡਾ ਇਹ ਮੰਨਣਾ ਵੀ ਉਹ ਨਕਲ ਵਾਲਿਆਂ ਨੂੰ ਮਿਲ ਗਈ।
ਹਾਂਜੀ ਹਾਂਜੀ। ਹਾਂ ਜੀ, ਨਕਲ ਵਾਲੇ ਤੇ ਵਿਦ ਪੇਪਰ ਲੀਕ ਵਾਲਿਆਂ ਨੂੰ ਮਿਲੀ ਹੈ ਜੀ।
ਤੇ ਪੇਪਰ ਲੀਕ ਵਾਲਾ ਹੁਣ ਕਿੱਧਰੋਂ ਆ ਗਿਆ ਇਹ?
ਸਰ 11 ਵਜੇ ਪੇਪਰ ਲੀਕ ਹੋਇਆ ਜੀ।
ਹਾਂ।
ਜਦੋਂ ਰਿਜ਼ਲਟ ਆਇਆ ਸਾਨੂੰ ਪਹਿਲਾਂ ਨਹੀਂ ਪਤਾ ਲੱਗਿਆ ਵੀ ਪੇਪਰ ਵੀ ਲੀਕ ਹੋਇਆ। 11 ਵਜੇ ਪੇਪਰ ਲੀਕ ਹੋਇਆ, 4 ਵਜੇ ਪੇਪਰ ਸ਼ੁਰੂ ਸੀਗਾ ਜੀ ਉਹ। ਉਹਦੇ ਸਾਡੇ ਲਈ ਵਿਦ ਪ੍ਰੂਫ ਨੇ, ਮੋਬਾਇਲ ਪਏ ਨੇ ਜੀ, ਕੋਈ ਐਦਾਂ ਨਹੀਂ ਹੈਗਾ ਵੀ ਅਸੀਂ
ਪ੍ਰੂਫ ਕਿੱਥੋਂ ਆਏ ਤੁਹਾਡੇ ਕੋਲੇ ਜਿਹੜੇ?
WhatsApp ਤੋਂ ਸਰ।
ਨਹੀਂ, ਕੀ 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 ਚੀਜ਼ਾਂ ਆਈਆਂ ਤੁਹਾਡੇ ਕੋਲੇ?
WhatsApp group ਹੈ ਜੀ, ਉਹਦੇ ਵਿੱਚ ਪਹਿਲਾਂ ਤਾਂ ਡੈਮੋ ਡਿਕਟੇਸ਼ਨ ਜਿਹੜੀ ਡੈਮੋ ਟ੍ਰਾਇਲ ਪੈਰਾ ਹੁੰਦਾ ਇੱਕ ਤਾਂ ਜੀ, ਉਹ ਵੀ ਲੀਕ ਹੋਇਆਗਾ।
ਹੂੰ। ਅੱਛਾ ਜੀ। ਹਾਂ,
ਵੀ ਜਦੋਂ ਬੱਚੇ ਨੂੰ ਮੈਟਰ ਬਾਰੇ ਪਤਾ ਲੱਗ ਜਾਂਦਾ ਵੀ ਆਹ ਚੀਜ਼ ਦਾ ਮੈਟਰ ਹੈਗਾ, ਉਹ ਬੱਚਾ ਉਸ ਚੀਜ਼ ਨਾਲ ਪੂਰਾ ਅਵੇਅਰ ਹੋ ਜਾਂਦਾ ਵੀ ਹਾਂ ਵੀ ਆਹ ਮੈਟਰ ਆ ਰਿਹਾ ਹੈਗਾ ਤੇ ਇਹ ਉਹਦੇ ਰਿਲੇਟਡ ਸਾਰਾ ਕੁਝ ਕਰ ਰਿਹਾ ਉਹ ਮੈਟਰ।
ਸਹੀ ਆ, ਠੀਕ ਆ।
ਦੂਜੀ ਗੱਲ ਇਹ ਜਿਹੜਾ ਕਿ ਨਾਮ ਆ 6 ਤਰੀਕ ਨੂੰ ਜਿਹੜਾ ਦੂਜੀ ਸ਼ਿਫਟ ਦੇ ਵਿੱਚ ਪੇਪਰ ਹੋਇਆ ਸੀਗਾ, ਉਹ 11:49 ਤੇ ਹੋ ਗਿਆ ਸੀਗਾ ਜੀ ਗਰੁੱਪ ਦੇ ਵਿੱਚ।
ਹੂੰ। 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 ਜੀ।
ਹੁਣ ਮੰਨ ਕੇ ਚਲੋ ਗਰੁੱਪ ਦੇ ਵਿੱਚ 50 ਬੱਚੇ ਹੋਣਗੇ ਜੀ, ਜੇ 50 ਦੇ ਵਿੱਚੋਂ 40 ਨੇ ਵੀ ਕਰ ਲਿਆ ਉਹ ਜੀ, ਤਾਂ 40 ਤਾਂ ਕਲੀਅਰ ਹੋ ਗਏ।
ਹੂੰ। ਹਾਂ। ਨਹੀਂ, ਇਹ ਕਿਹੜੇ ਤਰੀਕ ਨੂੰ ਹੋਇਆ, ਕਿੰਨੀ ਨੂੰ?
6 ਤਰੀਕ ਨੂੰ।
6 ਤਰੀਕ ਨੂੰ ਹੋਈ, 6
6 ਤਰੀਕ ਨੂੰ ਸਵੇਰੇ 11:49 ਚੋਂ ਗਰੁੱਪ 'ਚ ਆ ਗਿਆ।
ਹਾਂਜੀ।
ਗਰੁੱਪ ਦੇ ਵਿੱਚ ਆ ਗਈ ਉਹ ਸੇਮ ਪੇਪਰ, ਕੋਈ ਐ ਨਹੀਂ ਕੋਈ ਵਰਡ ਗਲਤ ਆ ਜਾਂ ਕੋਈ ਉਹ ਹੀ ਅੱਗੜ ਪਿਛੜਾ, ਸੇਮ ਵਰਡ ਸੇਮ ਸਾਰਾ ਪੈਰਾ ਉਹ ਆ ਗਈ।
ਹਾਂ। ਹੂੰ। ਹੂੰ।
ਕਿ ਨਾ ਜਿਹੜਾ ਦੂਜੀ ਸ਼ਿਫਟ ਦੇ ਵਿੱਚ ਸੀਗਾ, ਉਹਦੇ ਨਾਲ ਵੀ ਬੱਚਿਆਂ ਦਾ ਬਹੁਤ ਨੁਕਸਾਨ ਹੋਇਆ। ਜਿਹੜਾ ਹੁਣ ਨਕਲ ਚੱਲੀ ਹੈ ਜੀ, ਜਿਹੜੇ ਸਾਡੇ ਪੀਸੀ ਸੀਗੇ ਨਾ, ਇੱਕ ਪੀਸੀ ਆਇਆ ਤੇ ਬਿਲਕੁਲ ਨਾਲ ਹੀ ਪੀਸੀ ਸੀਗਾ, ਉਹ ਬੱਚਿਆਂ ਨੇ ਜਿਹੜੀ ਆਪਦੀ ਸ਼ੋਰਟ ਹੈਂਡ ਵਾਲੀ ਬੁੱਕ ਸੀਗੀ ਉਹ ਰੱਖ ਕੇ ਨਾ ਸਾਈਡ ਤੇ, ਉਹਨਾਂ ਨੇ ਦੂਜੀ ਸਕਰੀਨ ਤੋਂ ਦੇਖ ਕੇ ਕੀਤਾ ਜੀ।
ਠੀਕ ਆ।
ਜਿਹੜੇ ਹੁਣ ਬੋਰਡ ਦਾ ਅਧਿਕਾਰੀ ਹੈ ਨਾ ਜੀ ਇੱਕ, ਉਹਦੀ ਵੀ ਸਾਡੇ ਕੋਲ ਰਿਕਾਰਡਿੰਗ ਹੈਗੀ।
ਹੂੰ। ਅੱਛਾ।
ਵੀਡੀਓ ਹੈ ਜੀ
ਉਹ ਖੁਦ ਮੰਨ ਰਿਹਾ ਹੈਗਾ ਵੀਡੀਓ ਦੇ ਵਿੱਚ ਵੀ ਬੱਚਿਆਂ ਨੇ ਨਕਲ ਬਹੁਤ ਮਾਰੀ ਹੈ, ਹੱਦ ਤੱਕ ਮਾਰੀ ਹੈ, ਬਹੁਤ ਹੱਦ ਤੱਕ, ਜਿਹਦੇ ਨਾਲ ਬੱਚਿਆਂ ਦਾ ਨੁਕਸਾਨ ਹੋਇਆ ਜੀ।
ਹੂੰ। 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 ਉਹ ਫਿਰ ਜਿਹੜੀ ਉਹ ਤੁਹਾਡੇ ਕੋਲੇ ਤੁਸੀਂ ਕਹਿੰਦੇ ਵੀ ਸਬੂਤ ਆ ਤੁਹਾਡੇ ਕੋਲੇ, ਉਹ ਤੁਸੀਂ ਫਿਰ ਦੋ SSP ਸਾਹਿਬ
ਹਾਂਜੀ,
ਦਿੱਤੇ ਸਰ,
ਜਾਂ?
ਅਸੀਂ ਜੀ ਸਾਰੇ ਪਾਸੇ ਪੈਨ ਡਰਾਈਵਾਂ ਦੇ ਵਿੱਚ ਪਾ ਪਾ ਕੇ ਪੋਸਟ ਵੀ ਕੀਤੀਆਂ ਨੇ, ਅਸੀਂ ਬਾਈ ਹੈਂਡ ਵੀ ਦਿੱਤੀਆਂ ਨੇ।
ਹੂੰ।
ਜਿਹੜੇ ਕ੍ਰਿਸ਼ਨ ਕੁਮਾਰ ਜੀ ਨੇ ਉਹਨਾਂ ਨੂੰ ਦਿੱਤੇ ਨੇ, ਜਿਹੜੇ ਸੈਕਟਰੀ ਮੈਡਮ ਨੇ ਉਹਨਾਂ ਨੂੰ ਦਿੱਤੇ ਨੇ, ਜਿਹੜੇ ਸਾਈਬਰ ਕ੍ਰਾਈਮ ਆ ਅਸੀਂ ਉਹਦੇ ਵਿੱਚ ਦਿੱਤੇ, ਸਾਡੇ ਉਹਦੇ ਵਿੱਚ ਬਿਆਨ ਹੋਏ ਜੀ ਸਾਈਬਰ ਕ੍ਰਾਈਮ ਦੇ ਵਿੱਚ।
ਹਾਂ।
ਜਿਹੜੇ ਉੱਥੇ DSP Mohali ਨੇ, ਜਿਹੜੇ ਉੱਥੇ ਸੋਈ ਮੈਮ ਸੀਗੇ, ਉਹਨਾਂ ਕੋਲ ਉਦੋਂ ਸਾਡੇ ਉੱਥੇ ਬਿਆਨ ਹੋਏ ਜੀ।
ਹੂੰ। ਹਾਂ।
ਜਿਹੜੇ ਕਿ ਨਾਮ ਅਸੀਂ SSP ਸਾਹਿਬ ਨੂੰ ਦੇ ਕੇ ਉੱਥੇ ਦੇ ਕੇ ਆਏ ਅਸੀਂ ਕਿ ਨਾਮ ਆ ਜਿਹੜੇ ਪ੍ਰੂਫ ਦਿੱਤੇ ਆ ਜੀ।
ਹਾਂ ਜੀ।
ਅਸੀਂ CBI ਦੇ ਵਿੱਚ ਵੀ ਅਸੀਂ ਪਾਇਆ ਜੀ ਇਹ ਕਿ ਨਾਮ ਆ ਲੈਟਰ ਪਾਇਆ ਹੋਇਆ ਗਾ, ਸਾਡੇ ਉਹ ਪਰ ਹਾਲੇ ਜਾਂਚ ਨਹੀਂ ਆਈ।
ਹੂੰ।
ਜਿਹੜੇ ਵਿਜੀਲੈਂਸ ਦੇ ਵਿੱਚ ਅਸੀਂ ਜਾਂਚ ਪਾਈ ਆ, ਉਹਨਾਂ ਨੇ ਅੱਗੇ ਬੋਰਡ ਨੂੰ ਫਿਰ ਫੋਰਵਰਡ ਕਰਤਾ,
ਹੂੰ। ਹੂੰ।
ਵੀ ਤੁਸੀਂ ਆਪ ਹੀ ਇਨਕੁਆਇਰੀ ਕਰੋ ਜੀ।
ਆਪ ਇਨਕੁਆਇਰੀ ਕਰੋ। ਇਹ ਤਾਂ ਇੱਕ ਤਰ੍ਹਾਂ ਉਹ ਗੱਲ ਹੋ ਗਈ ਵੀ ਜਿਹੜਾ ਬੰਦਾ ਚੋਰੀ ਕਰਕੇ, ਜਿਹਨੇ ਚੋਰੀ ਕੀਤੀ ਆ, ਉਹਨੂੰ ਕਹਿ ਰਿਹਾ ਵੀ ਬਈ ਤੂੰ ਚੋਰੀ ਦੀ ਤਲਾਸ਼ੀ ਕਰ ਵੀ ਕਿਹੜੇ ਬੰਦੇ ਨੇ ਚੋਰੀ ਕੀਤੀ ਆ।
ਹਾਂ। ਹੂੰ। ਹੂੰ।
ਹੁਣ ਅਸੀਂ ਬੋਰਡ ਨੂੰ ਵੀ RTI ਪਾਈ ਨੇ, ਨਾ ਕੋਈ ਉਹ ਰਿਪਲਾਈ ਕਰ ਰਹੇ ਆ।
ਹੂੰ।
ਜਿਹੜਾ ਸਾਡਾ RTI commissioner ਆ, ਉਹਨਾਂ ਨੇ ਵੀ ਆਰਡਰ ਜਾਰੀ ਕਰਤੇ ਆ ਵੀ ਤੁਸੀਂ ਬੱਚਿਆਂ ਦਾ ਇੱਕ ਪਾਸਾ ਕਰੋ, ਇਹਨਾਂ ਨੂੰ ਜ਼ਿਆਦਾ ਵੀਡੀਓਗ੍ਰਾਫੀ ਦਿਓ।
ਹੂੰ ਹੂੰ ਹੂੰ
ਉਹਨਾਂ ਦੀ ਦੂਜੀ ਤਰੀਕ ਹੈ ਜੀ। ਹੁਣ ਦੂਜੀ ਤਰੀਕ 'ਚ ਦੇਖੋ ਕੀ ਇਹ ਹਵਾਲਾ ਦਿੰਦੇ।
ਅੱਛਾ, ਇਹ ਤੁਹਾਨੂੰ ਕਹਿਤਾ ਵੀ ਤੁਹਾਨੂੰ ਵੀਡੀਓਗ੍ਰਾਫੀ ਮਿਲਣੀ ਚਾਹੀਦੀ ਹੈ।
ਐਸੇ
ਹਾਂਜੀ ਹਾਂਜੀ,
ਇਹ
ਮਹੀਨੇ 'ਚ ਜੀ।
ਇਸ ਨਹੀਂ
ਕੋਰਟ ਨੇ ਕਿਹਾ ਹੈਗਾ,
ਹਾਂਜੀ, ਆਰਟੀ
ਆਰਟੀਆਈ ਕਮਿਸ਼ਨਰ ਨੇ ਕਿਹਾ ਜੀ।
ਆਈਟੀਆਈ ਕਮਿਸ਼ਨਰ ਨੇ ਕਿਹਾ।
ਕਮਿਸ਼ਨਰ ਨੇ,
ਅੱਛਾ,
ਹਾਂਜੀ, ਜਿਹੜਾ
ਕੋਰਟ ਨੇ ਵੀ ਕਹਿਤਾ ਜੀ।
ਹਾਂ
ਹਾਈ ਕੋਰਟ ਹੈ ਜੀ, ਹਾਈ ਕੋਰਟ ਨੇ ਆਰਟੀਆਈ ਕਮਿਸ਼ਨਰ ਨੂੰ ਆਰਡਰ ਕਰਤੇ ਜੀ ਵੀ ਇਹਨਾਂ ਬੱਚਿਆਂ ਦਾ ਛੇਤੀ ਨਿਪਟਾਰਾ ਕਰੋ।
ਹਾਂ ਹਾਂ,
ਆਰਟੀਆਈ ਕਮਿਸ਼ਨਰ ਨੇ ਅੱਗੇ ਬੋਰਡ ਨੂੰ ਆਰਡਰ ਕਰਤੇ ਵੀ ਐਂ ਕਰਕੇ ਇਹਨਾਂ ਬੱਚਿਆਂ ਦੀ ਵੀਡੀਓਗ੍ਰਾਫੀ ਦਿਓ ਜੀ ਤੁਸੀਂ।
ਠੀਕ ਹੈ।
ਹੁਣ ਉਹ ਅੱਗੇ ਉਹ ਪਹਿਲਾਂ ਕਹਿੰਦੇ ਜਿਹੜੇ ਮੈਡਮ ਸੀਗੇ,
ਹੂੰ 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 ਹੂੰ
ਜਿਹੜੇ ਕੀ ਨਾਮ ਸੀ ਉਹਨਾਂ ਮੈਡਮ, ਮਹਿੰਦਰਪਾਲ ਕੌਰ,
ਮਨਿੰਦਰਪਾਲ ਕੌਰ, ਮਨਿੰਦਰ, ਹਾਂ
ਹੂੰ
ਮਨਿੰਦਰਪਾਲ ਕੌਰ ਜਿਹੜੇ, ਹਾਂਜੀ,
ਪੀਓ ਆ ਜੀ ਉੱਥੋਂ ਦੇ।
ਹਾਂ
ਉਹਨਾਂ ਨੇ ਕੀ ਨਾਮ ਆ ਜਿਹੜਾ ਇਹ ਤਰਕ ਦਿੱਤਾ ਵੀ ਇਹ ਕਹਿੰਦੇ ਸਾਨੂੰ ਕ੍ਰਿਸ਼ਨ ਕੁਮਾਰ ਜੀ ਨੇ ਮਨਾ ਕੀਤਾ ਸੀਗਾ ਇਸ ਚੀਜ਼ ਬਾਰੇ।
ਹੂੰ
ਹੁਣ ਫਿਰ ਹੁਣ ਅੱਗੇ ਤਰੀਕ ਤੇ ਦੇਖੋ ਕੀ ਕਹਿੰਦੇ ਜੀ ਉਹ। ਸਾਨੂੰ 24 ਤਰੀਕ ਮਿਲੀ ਹੈ ਜੀ।
ਹੂੰ। ਤੇ ਜਿਹੜੀਆਂ ਤੁਸੀਂ ਕਹਿੰਦੇ ਵੀ ਸਬੂਤ ਆ ਜਾਂ ਰਿਕਾਰਡਿੰਗਾਂ, ਉਹ ਕਿਸੇ ਅਧਿਕਾਰੀ ਦੀਆਂ ਗੀਆਂ ਕਿ ਕਿਸੇ ਊਂ ਵੈਸੇ ਪ੍ਰਾਈਵੇਟ ਬੰਦੇ ਦੀਆਂ, ਜਾਂ ਜਿਹੜੀ ਕੰਪਨੀ ਨੇ ਪੇਪਰ ਲਏ ਆ, ਕੌਣ ਆ?
ਹਨਾ? ਨਹੀਂ ਨਹੀਂ ਨਹੀਂ, ਅਧਿਕਾਰੀ ਦੀਆਂ ਨੇ ਜੀ, ਸਰਕਾਰੀ
ਜਿਹੜੇ
ਸਰਕਾਰੀ ਬੰਦੇ ਦੀ?
ਅਧਿਕਾਰੀ ਨੇ ਸਾਰੇ,
ਹਾਂਜੀ,
ਹਾਂ,
ਸੈਂਟਰ ਚਲਾਉਂਦੇ ਨੇ ਘਰੇ ਜੀ ਆਪਣੇ।
ਜਿਹੜੇ ਇੰਸਟ੍ਰਕਟਰ ਨੇ ਜੀ, ਹਾਂਜੀ,
ਆਹ ਜਿਹੜਾ ਤਿਆਰੀ ਵਾਲਾ
ਹਾਂ ਜੀ, ਉਹਨਾਂ ਦੇ ਨਾਲੇ ਤਾਂ ਉਹ ਸਰਕਾਰੀ ਨੇ ਜੀ, ਨਾਲੇ ਉਹਨਾਂ ਦੀ ਵਿੱਚ ਪੇਪਰ ਦੇ ਵਿੱਚ ਹੀ ਡਿਊਟੀ ਸੀ ਜੀ ਉਹਨਾਂ ਦੀ, ਇਨਵਿਜੀਲੇਟਰ ਸੀ ਜੀ ਉਹ ਉੱਥੇ।
ਨਹੀਂ, ਸਰਕਾਰੀ ਉਹ ਕੀ ਕੀ ਨੇ, ਅਧਿਆਪਕ ਨੇ ਜਾਂ ਕੀ ਨੇ?
ਨਹੀਂ, ਇੰਸਟ੍ਰਕਟਰ ਹੁੰਦੇ ਨੇ ਜਿਹੜੇ ਭਾਸ਼ਾ ਸਟੈਨੋ ਸਿਖਾਉਂਦੇ ਨੇ ਜੀ।
ਇੰਸਟ੍ਰਕਟਰ ਨੇ ਜੀ, ਉਹ ਇੰਸਟ੍ਰਕਟਰ ਨੇ ਜੀ।
ਅੱਛਾ,
ਹਾਂਜੀ,
ਹਾਂਜੀ,
ਨਾਲੇ ਤਾਂ ਸਰਕਾਰੀ ਉਹ ਨੇ,
ਹਾਂ, ਨਾਲ
ਸਰਕਾਰੀ
ਨਾਲੇ ਉਹ ਆਪਦਾ ਟਿਊਸ਼ਨ ਸੈਂਟਰ ਚਲਾਉਂਦੇ ਨੇ।
ਸੈਂਟਰ ਚਲਾਉਂਦੇ ਨੇ, ਹਾਂ ਜੀ।
ਆਪਦੇ ਨਿੱਜੀ ਅਦਾਰੇ ਖੋਲ ਰੱਖੇ ਜੀ।
ਹਾਂ, ਉੱਥੋਂ ਫਿਰ ਸਾਰੇ ਇਹ
ਹਾਂਜੀ,
ਪੇਪਰ ਲੀਕ ਕਰਿਆ ਉਹਨਾਂ ਨੇ,
ਨਾਲੇ ਪੇਪਰ 'ਚ ਡਿਊਟੀ ਆ।
ਨਾਲੇ ਪੇਪਰ 'ਚ ਡਿਊਟੀ ਹੈ ਜੀ।
ਨਾਲੇ ਪੇਪਰ 'ਚ ਡਿਊਟੀ ਉਹਨਾਂ ਦੀ ਜੀ।
ਤੇ ਇਹ ਪੇਪਰ ਪੰਜਾਬ 'ਚ ਕਿੰਨੀ ਜਗ੍ਹਾ ਤੇ ਹੋਇਆ ਬਾਈ ਜੀ?
ਉਹਨਾਂ ਦੇ ਬੱਚੇ ਹੀ ਬਹੁਤ ਲੱਗੇ ਹੋਏ। ਇਹ ਇੱਕ ਸੈਂਟਰ ਤੇ ਹੋਈ
ਇੱਕ ਸਮਾਂ ਇੱਕ
ਇੱਕ ਸੈਂਟਰ ਕਿੱਥੇ, ਕਿਹੜੀ ਲੋਕੇਸ਼ਨ?
ਜੀਰਕਪੁਰੀ, ਜੀਰਕਪੁਰੀ ਦਿੱਲੀ ਵਰਲਡ ਸਕੂਲ 'ਚ ਜੀ।
ਜੀਰਕਪੁਰ ਹੋਇਆ, ਚਾਰੇ ਦਿਨ
ਹੂੰ
ਹਾਂਜੀ, 4 ਦਿਨ ਜੀ।
ਅੱਡੋ ਅੱਡ ਟਾਈਮਾਂ ਤੇ।
ਹਾਂਜੀ,
ਹਾਂਜੀ,
ਹੂੰ। ਤੇ ਉਹ ਫਿਰ ਤੁਸੀਂ ਹੁਣ 24 ਤਰੀਕ ਤੱਕ ਵੇਟ ਕਰ ਰਹੇ ਹੋ ਤੁਸੀਂ ਜਿਹੜੇ ਸਬੂਤ ਵਗੈਰਾ?
24 ਤਰੀਕ ਤੱਕ ਕਰ ਰਹੇ। ਅਸੀਂ ਨਾ ਹੋਰ ਵੀ ਮੀਡੀਆ ਜਿਹੜੇ ਅਸੀਂ ਬੋਰਡ ਦੇ ਅੱਗੇ ਧਰਨਾ ਲਾਇਆ ਸੀਗਾ ਜੀ, ਹੋਰ ਮੀਡੀਆ ਵਾਲੇ ਵੀ ਸਾਡੇ ਆਏ ਸੀਗੇ, ਸਾਡਾ ਕੀ ਨਾਮ ਆ ਇੰਟਰਵਿਊ ਲੈ ਕੇ ਗਏ ਸੀਗੇ, ਉਹਨਾਂ ਨੇ ਕੋਈ ਕੀ ਨਾਮ ਆ ਸੁਣਵਾਈ ਨਹੀਂ ਲਾਈ ਜੀ, ਅੱਗੇ ਕੋਈ ਖਬਰ ਨਹੀਂ ਲਾਈ ਉਹਨਾਂ।
ਠੀਕ ਹੈ ਜੀ।
ਅਸੀਂ ਆਪਦੇ ਪੱਧਰ ਤੇ ਡੀਸੀ ਸਾਹਿਬਾਂ ਨੂੰ ਵੀ ਮੰਗ ਪੱਤਰ ਦਿੱਤੇ ਸੀਗੇ, ਜਿਹੜੇ ਕੈਬਨਿਟ ਮੰਤਰੀ ਹੈਗੇ ਸਾਡੇ ਜਿਵੇਂ ਲੋਕ ਸਭਾ ਜ਼ਿਲ੍ਹਿਆਂ ਦੇ, ਆਹ ਕੀ ਨਾਮ ਆ ਜ਼ਿਲ੍ਹਿਆਂ ਦੇ ਹੈਗੇ ਜਿਹੜੇ, ਇਹਨਾਂ ਦੇ ਕੀ ਨਾਮ ਆ ਜਿਹੜੇ ਕੈਬਨਿਟ ਮੰਤਰੀ ਆ, ਅਸੀਂ ਇਹਨਾਂ ਨੂੰ ਵੀ ਮੰਗ ਪੱਤਰ ਦਿੱਤੇ ਆ ਜੀ।
ਹਾਂ ਹਾਂ ਹਾਂ।
ਸਾਡੀ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੋਈ ਜੀ,
ਹੂੰ। ਨਾ ਕਿਸੇ ਨੇ ਤੁਹਾਡੀ ਖਬਰ ਲਾਈ?
ਨਾ ਨਾ ਜੀ,
ਨਾ ਸਾਡੀ ਖਬਰ ਲਈ ਜੀ ਕਿਸੇ ਨੇ, ਨਾ ਸਾਡੇ ਸਰਕਾਰੀ ਅਧਿਕਾਰੀ ਨੇ ਕੋਈ ਗੱਲ ਫੜੀ ਗੱਲ ਕੀਤੀ ਸਾਡੇ ਨਾਲ, ਨਾ ਕੋਈ ਕਿਸੇ ਮੰਤਰੀ ਨੇ ਕੀਤੀ ਜੀ, ਨਾ ਕੋਈ ਕੈਬਨਿਟ ਮੰਤਰੀ ਨੇ ਕੀਤੀ, ਨਾ ਐਮਐਲਏ ਨੇ।
ਹਾਂ। ਹੂੰ। ਤੁਸੀਂ ਜਿਵੇਂ ਹੁਣ ਵੋਟਾਂ ਲੰਘ ਗਈਆਂ ਬਾਈ, ਵੋਟਾਂ ਤੋਂ ਬਾਅਦ ਆਪਾਂ ਮਿਲ ਰਹੇ ਹਾਂ,
ਹਾਂਜੀ।
ਹਾਂਜੀ,
ਵੋਟਾਂ ਤੋਂ ਪਹਿਲਾਂ ਤੁਸੀਂ ਕਿਸੇ ਮੰਤਰੀ ਨੂੰ ਮਿਲ ਲੈਂਦੇ, ਕਿਸੇ ਮਤਲਬ ਮੁੱਖ ਮੰਤਰੀ ਸਾਹਿਬ ਜਾਂ ਕਿਸੇ ਹੋਰ ਨੂੰ, ਅਧਿਕਾਰੀ ਨੂੰ?
ਸਾਡੇ ਜੀ ਜਿਹੜੇ ਕੈਬਨਿਟ ਉੱਥੋਂ ਆਖੇ ਨੇ, ਜਿਹੜੇ ਹਿਸਾਬ ਨਾਲ ਵੀ ਕੈਬਨਿਟ ਮੰਤਰੀ ਨੂੰ ਮੈਂ ਮੰਗ ਪੱਤਰ ਦਿੱਤੇ, ਮੇਰੇ ਕੋਲ ਉਹਨਾਂ ਦਾ ਮੰਗ ਪੱਤਰ ਦੀ ਮੋਹਰ ਹੈਗੀ ਆ, ਉਹਨਾਂ ਨੂੰ ਦਿੱਤੇ ਹੋਈ ਫੋਟੋ ਹੈਗੀ ਹੈਗੀ। ਅਸੀਂ ਜਿਹੜੇ ਅਮਨ ਅਰੋੜਾ ਜੀ ਨੇ ਉਹਨਾਂ ਨੂੰ ਦਿੱਤੇ ਹੋਏ ਆ, ਠੀਕ ਹੈ ਨਾ, ਜਿਹੜੇ ਸਾਡੇ ਖੁੱਡੀਆਂ ਜੀ ਹੈਗੇ ਆ, ਉਹਨਾਂ ਨੂੰ ਦਿੱਤੇ ਜੀ ਮੰਗ ਪੱਤਰ।
ਹਾਂ,
ਨਰਿੰਦਰ ਕੌਰ ਭਰਾਜ ਨੇ ਤਾਂ ਜੀ ਇੱਕ, ਹਾਂ ਜੀ, ਉਹਨਾਂ ਨੇ ਮੈਨੂੰ ਇੱਕ ਆਪਣੀ ਲੈਟਰ ਹੈਡ ਤੇ ਲਿਖ ਕੇ ਦਿੱਤਾ ਸੀਗਾ ਜੀ, ਗੁਰਪ੍ਰੀਤ ਸਿੰਘ ਨੂੰ ਮੈਂ ਭੇਜ ਰਹੀ ਹਾਂ ਵੀ ਤੁਸੀਂ ਵੀ ਇਹਦੇ ਜੋ ਇਹ ਬੱਚੇ ਕਹਿ ਰਹੇ ਨੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਐਮਐਲਏ। ਹਾਂ ਠੀਕ ਆ ਜੀ।
ਉਹ ਮੇਰੇ ਲਈ ਹੁਣ ਵੀ ਲੈਟਰ ਪਿਆ ਜੀ।
ਹਾਂ, ਗੁਰਪ੍ਰੀਤ ਸਿੰਘ ਕੌਣ ਆ?
ਮੈਂ ਆ ਜੀ ਗੁਰਪ੍ਰੀਤ ਸਿੰਘ।
ਹਾਂ, ਗੁਰਪ੍ਰੀਤ ਸਿੰਘ ਕੌਣ?
ਉਹ ਮੈਡਮ ਨੇ ਲਿਖ ਕੇ ਦਿੱਤਾ ਜੀ, ਗੁਰਪ੍ਰੀਤ ਸਿੰਘ ਸਨ of Mewa Singh, ਇੱਦਾਂ ਇੱਦਾਂ ਕਰਕੇ ਵੀ ਇਹ ਹਾਂ, ਉਹਨਾਂ ਨੂੰ ਡਿਪਾਰਟਮੈਂਟ ਮੈਂ ਬਾਏ ਹੈਂਡ ਫੜਾ ਕੇ ਆਇਆ, ਸਪੀਡ ਪੋਸਟ ਕਰਕੇ ਆਇਆ ਨਾਲ ਅਸੀਂ।
ਹਾਂ ਵੀ ਹਾਂ, ਉਹ ਡਿਪਾਰਟਮੈਂਟ ਨੂੰ ਲਿਖਿਆ, ਫਿਰ ਕੋਈ ਉਹ ਨਹੀਂ।
ਕੋਈ ਕਾਰਵਾਈ ਨਹੀਂ ਸਰ।
ਅਸੀਂ ਉਹਨੂੰ ਰਿਮਾਈਂਡਰ ਵੀ ਬਹੁਤ ਵਾਰ ਪਾਇਆ ਚੇਅਰਮੈਨ ਸਾਹਿਬ ਜੀ ਨੂੰ, ਆਏ ਨਹੀਂ ਵੀ ਇੱਕ ਵਾਰੀ ਅਸੀਂ ਲੈਟਰ ਦੇ ਕੇ ਆਏ ਹਾਂ
ਹਾਂ ਜੀ,
ਚੇਅਰਮੈਨ ਕੌਣ ਨੇ?
ਜਿਹੜੇ ਕ੍ਰਿਸ਼ਨ ਕੁਮਾਰ ਜੀ ਨੇ, ਠੀਕ ਹੈ ਨਾ।
ਹਾਂ।
ਹਾਂ ਜੀ,
ਜਿਹੜੇ ਅਸੀਂ ਸੈਕਟਰੀ ਮੈਡਮ ਆ ਉਹਨਾਂ ਕੋਲ ਜਦੋਂ ਅਸੀਂ ਗਏ, ਮੈਂ ਤੇ ਮੇਰੇ ਨਾਲ ਇੱਕ ਸਾਥੀ ਸੀਗਾ, ਉਹਨਾਂ ਜਦੋਂ ਅਸੀਂ ਚੀਜ਼ ਦੱਸੀ ਵੀ ਐਂ ਕਰਕੇ ਮੈਮ ਆਹ ਗੱਲਬਾਤ ਹੈਗੀ, ਉਹ ਕਹਿੰਦੇ ਵੀ ਇੰਨੀ ਕੁ ਨਕਲ ਤਾਂ ਹਰੇਕ ਪੇਪਰ ਦੇ ਵਿੱਚ ਚੱਲਦੀ ਹੈ ਜੀ, ਇਹ ਤਾਂ ਨੋਰਮਲ ਚੀਜ਼ ਹੈਗੀ।
ਤੇ ਇਹਦੇ ਬਾਬਤ ਤੁਸੀਂ ਦੱਸ ਰਹੇ ਸੀ, ਤੁਸੀਂ ਸੰਗਰੂਰ ਤੋਂ,
ਅਸੀਂ
ਹਾਂਜੀ।
ਤੇ ਤੁਸੀਂ ਇਸ ਬਾਬਤ ਫਿਰ ਮੁੱਖ ਮੰਤਰੀ ਸਾਹਿਬ ਨੂੰ ਨਹੀਂ ਮਿਲੇ, ਜਿਵੇਂ OSD ਉਹਨਾਂ ਦੇ ਜਾਂ ਹੋਰ?
OSD ਲਈ ਜਾ ਕੇ ਆਏ ਜੀ ਅਸੀਂ, ਉਹਨਾਂ ਨੇ ਕੋਈ ਸਾਡੀ ਕੋਈ ਸੁਣੀ ਹੈਗੀ ਹੈ ਜੀ? ਸਾਨੂੰ ਅੰਦਰ ਬਿਠਾ ਲਿਆ ਕਰਨ ਜੀ। ਮੈਨੂੰ ਉਹ ਕਹਿੰਦੇ ਤੁਸੀਂ ਹੋਰ ਤਿਆਰੀਆਂ ਕਰ ਲਓ ਜੀ। ਮੈਂ ਕਿਹਾ ਸਰ ਸਾਡੇ 7 ਸਾਲ ਇੱਧਰ ਹੋਏ ਨੇ ਜੀ, ਖਰਾਬ ਹੋਏ ਨੇ। ਉਹ ਕਹਿੰਦੇ ਵੀ ਤੁਸੀਂ ਹੋਰ ਤਿਆਰੀ ਕਰ ਲਓ। ਅਸੀਂ ਕਿਹਾ 7 ਸਾਲ ਦੀ ਮਿਹਨਤ ਹੋਰ ਕਿੱਧਰ ਲਈਏ ਜੀ ਅਸੀਂ, 7 ਸਾਲ ਕਿੱਧਰ ਹੋਰ ਲਾਵਾਂਗੇ ਜੀ ਅਸੀਂ। ਫਿਰ ਅਸੀਂ ਚੰਡੀਗੜ੍ਹ ਵੀ ਗਏ ਜੀ, ਮੈਂ ਤੇ ਮੁੰਡਾ 2 ਦਿਨ ਕੋਠੀ ਮੂਹਰੇ ਬੈਠੇ ਰਹੇ ਜੀ,
ਸੀਐਮ ਹਾਊਸ ਦੇ ਬਾਰੇ
ਸੀਐਮ
CM house 2 ਦਿਨ ਜੀ,
ਹਾਂਜੀ
ਸਰਕਾਰੀ ਕੋਠੀ ਦੇ ਬਾਹਰ।
ਦਿਨ ਰਾਤ। ਹਾਂ ਜੀ, ਹਾਂ ਜੀ।
ਅੱਛਾ
ਉੱਥੇ ਸਾਨੂੰ ਇੱਕ SHO ਦੀ, ਉਹਨੇ ਸਾਨੂੰ ਨੰਬਰ ਵੀ ਦਿੱਤਾ ਇਹਨੂੰ, ਕਹਿੰਦਾ ਮੇਰੇ ਨਾਲ ਗੱਲ ਕਰ ਲਿਓ ਜਦੋਂ ਤੁਹਾਨੂੰ ਉਹ ਹੋਊਗਾ। 2 ਦਿਨ ਅਸੀਂ ਬਹਿ ਕੇ ਆ ਗਏ। ਤੀਜੇ ਦਿਨ ਮੀਤ ਹੇਅਰ ਦਾ ਵਿਆਹ ਸੀਗਾ ਜੀ।
ਅੱਛਾ।
ਸਾਨੂੰ ਉੱਥੇ ਜਿਹੜੇ ਬਾਹਰੇ ਮੁਲਾਜ਼ਮ ਸੀ ਉਹ ਕਹਦੇ ਕਰਨ CM ਅੰਦਰ ਨਹੀਂ ਜੀ। ਅਸੀਂ ਬੈਠੇ ਨੇ, ਸਾਡੇ ਮੂਹਰ ਦੀ ਲੰਘ ਜਾਇਆ ਕਰੇ CM। ਸਾਨੂੰ ਪਾਰਕ ਉੱਥੇ ਟੈਂਕੀ ਲੱਗੇ ਉਹਨੇ ਲਵੇ ਪਾਰਕ ਆ ਜੀ ਵੱਡਾ ਸਾਰਾ, ਸਾਨੂੰ ਉੱਥੇ ਬਿਠਾ ਦਿਆ ਕਰਨ ਜੀ।
ਨਾ ਸਾਨੂੰ ਉੱਥੇ ਕੋਈ ਪ੍ਰਦਰਸ਼ਨ ਕਰਨ ਦਿੱਤਾ ਜੀ, ਅਸੀਂ ਤਾਂ ਸ਼ਾਂਤੀ ਨਾਲ ਪ੍ਰਦਰਸ਼ਨ ਕਰ ਰਹੇ ਸੀ ਉੱਥੇ ਜੀ, ਕਰਨਾ ਵੀ ਸੀਗਾ।
ਦੋ ਬੰਦੇ ਸੀ ਤੁਸੀਂ?
ਨਹੀਂ, ਕੁੜੀਆਂ ਵੀ ਹੈਗੀਆਂ ਸੀ, ਉਹ ਵਗ ਜਾ ਕਰਨ ਜੀ।
ਨਹੀਂ, ਅਸੀਂ ਪਹਿਲੇ ਦਿਨ ਸੀਗੇ, ਅਸੀਂ ਵੱਧ ਜਾਣੇ ਜੀ, ਫਿਰ ਕੁੜੀਆਂ ਸੀ ਸਾਡੇ ਨਾਲ ਜੀ, ਅਸੀਂ ਕਹਿੰਦੇ ਦੂਰੋਂ ਦੂਰੋਂ ਸੀਗੇ, ਸਾਰੇ ਦੂਰ ਦੁਰਾਡੇ ਦੇ ਸੀਗੇ ਵੀ ਵੱਖ ਵੱਖ ਜ਼ਿਲ੍ਹਿਆਂ ਦੇ, ਕੋਈ ਐਂ ਤਾਂ ਨਹੀਂ ਵੀ ਨੇੜੇ ਕੋਈ ਪਟਿਆਲੇ ਦੇ ਆ।
ਹਾਂ ਹਾਂ ਠੀਕ, ਹਾਂ ਠੀਕ ਹੈ ਜੀ। ਹਾਂ,
ਸਾਨੂੰ ਉਹਨੇ ਕਹਿ ਤਾ ਦੀ OSD Brar ਆ ਜੀ ਉੱਥੇ ਕੋਈ, ਕਿਉਂਕਿ ਅਸੀਂ ਤਾਂ ਜਾਣਦੇ ਨਹੀਂ ਕੌਣ ਆ।
ਅੱਛਾ ਜੀ, ਹਾਂ ਠੀਕ ਹੈ ਗੱਲ।
ਉਹਨੇ ਸਾਨੂੰ ਉਹਦੇ ਨਾਲ ਮਿਲਣ ਲਈ ਕਹਿ ਤਾ ਸੀਗਾ ਜੀ, ਕਹਿੰਦੇ ਸਾਨੂੰ ਕੱਲ੍ਹ ਨੂੰ ਉਹਨਾਂ ਨਾਲ ਮਿਲਿਆ ਦਾਂਗੇ ਜੀ।
ਹਾਂ।
ਫਿਰ ਵੀ ਕਿਸੇ ਨਾਲ ਨਹੀਂ ਮਿਲਿਆ, ਅਸੀਂ ਦੋਨੇ ਉੱਥੇ ਆ ਗਏ ਜੀ ਐਂ ਮੁੜ ਮੁੜ ਕੇ ਤੀਜੇ ਦਿਨ।
ਤੇ ਹੁਣ ਵੋਟਾਂ 'ਚ ਵੀ ਤੁਹਾਡਾ ਮਤਲਬ ਹੋ ਨਹੀਂ ਪਿਆ ਵੀ ਕਿਸੇ ਨੂੰ ਮੰਗ ਪੱਤਰ ਦੇ ਦਈਏ ਜਾਂ ਹੋਰ?
ਨਾ ਨਾ ਜੀ, ਵੋਟਾਂ 'ਚ ਕਿਹੜਾ ਲਵੇ ਲੱਗਣ ਦਿੰਦੇ ਨੇ ਜੀ, ਚਮਚੇ ਬਥੇਰੇ ਨੇ ਜੀ, ਕੋਈ ਨਹੀਂ ਲਵੇ ਲੱਗਣ ਦਿੰਦਾ ਹੈਗਾ ਜੀ। ਮੈਂ ਤਾਂ ਸਾਡੇ ਪਿੰਡ ਦੇ ਪਤਾ ਕੀ ਹੈ ਜੀ, ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਉਹਨਾਂ ਨੂੰ ਵੀ ਕਿਹਾ ਵੀ, ਕਿਉਂਕਿ ਅਸੀਂ ਉਹਨਾਂ ਦੀ ਸਪੋਰਟ ਜੰਮ ਕੇ ਸਪੋਰਟ ਕਰੀ ਸੀ ਜੀ ਵੋਟਾਂ ਵੇਲੇ ਜਦੋਂ ਪਹਿਲਾਂ ਹੋਈਆਂ ਨੇ ਜੀ, ਪੂਰਾ ਐਂ ਦਿਲੋਂ ਕਰਿਆ ਸੀ, ਪਰਿਵਾਰ ਤੋਂ ਅੱਡ ਹੋ ਕੇ ਸਪੋਰਟ ਕਰੀ ਸੀ ਅਸੀਂ ਨੇ ਜੀ।
ਹੁਣ ਫਿਰ ਹਾਂ ਠੀਕ ਹੈ। ਹੂੰ ਹੂੰ
ਜੰਮ ਕੇ ਐਂ ਧਰਨੇ ਲਾ ਲਾ ਕੇ ਵੀ ਇਹਨਾਂ ਨੂੰ ਵੋਟਾਂ ਨਾ ਪਾ ਦਿਓ ਯਾਰ, ਵੀ ਆਪਾਂ ਆਮ ਆਦਮੀ ਪਾਰਟੀ ਨਵੀਂ ਸਰਕਾਰ ਲੈ ਕੇ ਆਈਏ ਜੀ।
ਹੂੰ
ਪਰ ਸਾਡੀ ਤਾਂ ਪਿੰਡ ਦੇ ਬੰਦੇ ਨੇ ਜਿਨ੍ਹਾਂ ਦੇ ਅਸੀਂ ਨਾਲ ਖੜੇ ਸੀ ਉਹਨਾਂ ਨੇ ਵੀ ਨਹੀਂ ਸੁਣੀ ਜੀ।
ਹੂੰ
ਉਹਨਾਂ ਲਈ ਮੈਂ ਮਹਿੰਦਰ ਸਿੰਘ ਚੇਅਰਮੈਨ ਆ ਸਾਡੇ ਪਿੰਡ ਦਾ, ਆਮ ਆਦਮੀ ਪਾਰਟੀ ਦਾ ਜੀ।
ਹੂੰ
ਮੈਂ ਲੈਟਰ ਪਾਇਆ ਜੀ ਉਹਨੂੰ ਵੀ ਇੱਦਾਂ ਦਾ ਕਰਕੇ ਸਾਡਾ 2 ਮਿੰਟ ਲਈ CM ਨੂੰ ਮਿਲਿਆ ਦਿਓ ਜੀ, 2-4 ਮਿੰਟ।
ਹੂੰ
ਉਹ ਕਹਿੰਦਾ ਮੈਂ ਮਿਲਿਆ ਨਹੀਂ ਸਕਦਾ, ਮੈਂ ਲੈਟਰ ਭੇਜ ਦੂੰਗਾ ਜੀ।
ਹੂੰ।
ਲੈਟਰ ਭੇਜਿਆ ਪਤਾ ਨਹੀਂ ਨਾ। ਫਿਰ ਮੈਂ ਮੇਲਾਂ ਪਾਈਆਂ ਜੀ CM ਨੂੰ, ਮੇਰੀਆਂ ਇਕੱਲੀ ਦੀਆਂ 12 ਮੇਲਾਂ ਨੇ ਜੀ CM ਨੂੰ।
ਸੀਐਮ ਆਫਿਸ ਨੂੰ ਅਫੀਸ਼ੀਅਲ ਮੇਲ ਤੇ?
ਹਾਂਜੀ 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 ਸਰ।
ਉਹਦੇ ਤੁਹਾਡੇ ਕੋਲ ਹੈਗਾ ਸਬੂਤ?
ਹਾਂਜੀ, ਮੇਰੇ ਮੇਲਾਂ ਨੇ ਜੀ ਕੱਢੀਆਂ ਹੋਈਆਂ।
ਹਾਂ, ਤੇ ਉਹਦਾ ਫਿਰ ਰਿਪਲਾਈ ਆਇਆ ਨਹੀਂ?
ਕੋਈ ਰਿਪਲਾਈ ਨਹੀਂ। ਕੁਲਵਿੰਦਰ ਕੌਰ ਜਿਹੜੀ ਸਹਾਇਕ ਡਾਇਰੈਕਟਰ ਉਹਦੇ ਲਈ ਚੱਲ ਜਾਂਦਾ ਜੀ, ਉਹਦੇ ਬਾਅਦ ਕੋਈ ਰਿਪਲਾਈ ਨਹੀਂ।
ਅੱਗੇ ਫੋਰਵਰਡ ਕਰ ਦਿੰਦੇ।
ਸਾਰੇ ਠੰਡੇ ਬਸਤੇ 'ਚ ਪਾ ਦਿੰਦੇ ਨੇ ਜਦੋਂ ਉੱਥੇ ਵਗ ਜਾਂਦੇ ਕੁਲਵਿੰਦਰ ਕੌਰ ਲਵੇ ਜੀ।
ਹਰੇਕ ਵੱਲੋਂ
ਉਹਦਾ ਉਹਨੂੰ ਆ ਜਾਂਦਾ, ਉਹ ਫਾਰਵਰਡ ਰਿਸੀਵਿੰਗ ਆਈ ਆ, ਰਿਸੀਵਿੰਗ ਆ ਜਾਂਦੀ ਵੀ
ਵੀ ਕੁਲਵਿੰਦਰ ਕੌਰ ਲਈ ਚੱਲ ਗਈ ਜੀ।
ਹਾਂ, ਉਹਦਾ ਉੱਥੋਂ ਕੋਈ ਉਹਦਾ ਆਨਸਰ ਨਹੀਂ ਆ ਰਿਹਾ, ਨਾ ਉਹ ਅੱਗੇ ਗਾਂਹ ਹੋਰ ਡਿਪਾਰਟਮੈਂਟ 'ਚ ਭੇਜ ਰਹੇ।
ਕੋਈ ਆਨਸਰ ਨਹੀਂ ਸਰ, ਕੋਈ ਨਹੀਂ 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 ਸਰ, ਕਿਤੇ ਵੀ ਨਹੀਂ ਜੀ।
ਹਰੇਕ ਸਟੂਡੈਂਟ ਵੱਲੋਂ ਘੱਟੋ ਘੱਟ 2 2 4 4 5 5 ਮੇਲਾਂ ਪਾਈਆਂ ਹੋਈਆਂ ਜੀ ਸੀਐਮ ਹਾਊਸ ਨੂੰ, ਕੋਈ ਰਿਪਲਾਈ ਨਹੀਂ ਆਉਂਦਾ ਜੀ।
ਹੂੰ ਹੂੰ ਤੇ ਫਿਰ ਤੇ ਜਿਹੜੇ ਤੁਸੀਂ ਕਹਿੰਦੇ ਹੋ ਵੀ ਇਹ ਨੌਕਰੀ ਚੱਲੀ ਜਾਂ ਆਹ ਨਕਲ ਚੱਲੀ ਤੇ ਦੁਬਾਰਾ ਜੁਆਇਨਿੰਗ ਹੋਈ, ਉਹ ਜੁਆਇਨਿੰਗ ਕਿਹੜੇ ਮਹੀਨੇ 'ਚ ਹੋਈ ਬਾਈ ਜਾ ਕੇ?
ਆਰਟੀਆਈ ਪਾਈ ਹੋਈ ਜੀ।
ਜੁਆਇਨਿੰਗ ਸ਼ਾਇਦ ਦੂਜੇ ਮਹੀਨੇ 'ਚ ਹੋਈ ਹੈ ਜੀ, ਚੱਲਦੀ ਗਈ ਆ।
24 ਚ,
ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ ਹਾਂਜੀ ਵੰਡੇ ਨੇ ਜੀ।
2024। ਉਹ ਮੁੱਖ ਮੰਤਰੀ ਸਾਹਿਬ ਨੇ ਲੈਟਰ ਲੂਟਰ ਵੰਡੇ ਉਹ ਜਿਹੜੇ ਜੁਆਇਨਿੰਗ ਹੁੰਦੇ ਆ?
ਹਾਂਜੀ, ਸਾਡੇ ਘਾਬ ਦਾ ਵੰਡੇ ਨੇ ਆ ਕੇ ਜੀ ਉੱਥੇ।
ਹਾਂ,
ਇੱਕ ਜੀ ਲਿਸਟਾਂ 'ਚ ਵੀ ਪੰਗਾ ਪਾ ਰੱਖਿਆ ਸੀ ਇਹਨਾਂ ਨੇ ਸਾਰਾ, ਲਿਸਟਾਂ 'ਚ ਵੀ ਹੇਰਾਫੇਰੀ ਕਰ ਰੱਖੀ ਹੈ ਜੀ।
ਅੱਛਾ ਜੀ, ਉਹ ਕਿਵੇਂ ਜੀ?
ਜਿਹੜੀਆਂ ਹੁਣ ਲਿਸਟਾਂ ਜੀ, ਜਿਹੜਾ ਹੁਣ BC ਵਾਲਾ ਬੱਚਾ ਜਿਹੜਾ ਨੰਬਰ ਜਨਰਲ ਦੇ ਵਿੱਚ ਆਉਂਦਾ ਗਾ, ਉਹਨੂੰ BC ਦੇ ਵਿੱਚ ਹੀ ਰੱਖ ਰੱਖਿਆ ਗਾ।
ਹਾਂਜੀ।
ਹੁਣ ਰੈਕਮੈਂਡ ਕਰਦਾ ਜ਼ੀਰੋ ਗਲਤੀ ਵਾਲਾ ਬੰਦਾ ਜੀ, ਫਸਟ ਤੇ ਬੈਠਾ ਜਮਾ ਟੌਪ ਤੇ ਜੀ।
ਹੂੰ
ਟੌਪ ਦਾ ਬੰਦਾ ਕਿਹੜੇ ਚ ਆਊਗਾ? ਓਪਨ ਚ ਆਉਣਾ ਸੀਗਾ ਜੀ। ਉਹ ਜਿਹੜਾ ਸਿਰੇ ਵਾਲਾ ਬੰਦਾ, ਓਪਨ ਦਾ ਬੰਦਾ, ਉਹਨੂੰ ਓਪਨ 'ਚ ਹੀ ਕੰਸੀਡਰ ਕਰਨਾ ਸੀ। ਉੱਪਰੋਂ ਚੱਕ ਚੱਕ ਕੇ ਇਹਨਾਂ ਨੇ ਆਪਦੇ ਬੰਦੇ ਸੈੱਟ ਕਰਤੇ ਜੀ।
ਜਿਹੜਾ ਜਿਵੇਂ 418 ਪੋਸਟਾਂ,
ਘੱਟੋ ਘੱਟ 26 ਬੰਦੇ ਕਰਤੇ ਇਹਨਾਂ ਨੇ ਜੀ ਉੱਪਰੋਂ, SC BC ਹੋਰ ਕੈਟਾਗਰੀਆਂ
ਹੂੰ
418 ਪੋਸਟਾਂ ਦੇ ਵਿੱਚ ਜਿਹੜਾ ਪਹਿਲੇ ਨੰਬਰ ਤੇ ਬੱਚਾ ਜੀ,
ਦੇ।
ਹੂੰ ਅੱਛਾ ਜੀ।
ਉਹ SC ਬੱਚਾ, ਉਹ ਜਨਰਲ ਚ ਪਾਉਣਾ ਸੀ, ਇਹਨਾਂ ਨੇ SC coach ਹੀ ਰੱਖਤਾ ਜੀ ਕੋਟੇ 'ਚ।
ਹੂੰ
ਉਹਦੇ ਬਾਰੇ ਮੈਂ ਮੈਡਮ ਨੂੰ ਕਿਹਾ ਜੀ, ਮਨਿੰਦਰਪਾਲ ਕੌਰ ਉਹੀ ਪੀਓ ਆ ਉਹ।
ਹਾਂ। ਹੂੰ
ਮੈਂ ਕਿਹਾ ਮੈਮ ਤੁਸੀਂ ਦੱਸੋ ਕਿਵੇਂ ਲਿਸਟ ਬਣਾਈ ਹੈ ਜੀ, ਰੂਲ ਦੱਸੋ ਕਿਹੜੇ ਨੇ ਜੀ। ਉਹ ਕਹਿੰਦੀ ਜਾ ਕੇ ਦੇਖ ਲਓ ਜੀ। ਹੁਣ ਅਸੀਂ ਐਂ ਦੱਸੋ ਵੀ ਜਾ ਕੇ ਦੇਖੀਏ ਕਿੱਥੇ ਜੀ?
ਹੂੰ
ਰੂਲ ਤਾਂ ਮੈਰਿਟ ਤਾਂ ਉਹਨਾਂ ਨੇ ਬਣਾਈ ਹੈ ਨਾ, ਬੋਰਡ ਵਾਲਿਆਂ ਨੇ ਜੀ।
ਹੂੰ
ਫਿਰ ਮੈਂ ਉਹਨਾਂ ਨੂੰ ਲੈਟਰ ਪਾਇਆ ਵੀ RTI ਪਾਈ ਹੈ ਜੀ, ਵੀ ਸਰ ਦੱਸੋ ਜੀ ਮੈਨੂੰ ਕਿਵੇਂ ਤੁਸੀਂ ਨੇ ਮੈਰਿਟ ਲਿਸਟ ਬਣਾਈ ਆ, ਕਿਹਦੇ ਆਧਾਰ ਤੇ ਬਣਾਈ ਹੈ, ਮੈਨੂੰ ਰੂਲ ਦੇ ਦਿਓ ਜੀ।
ਹੂੰ ਹਾਂ ਹਾਂ, ਵੀ ਤਾਂ ਕਰਕੇ ਭਵਿੱਖ 'ਚ ਪਤਾ ਲੱਗੇ ਜਾਂ ਤੁਹਾਨੂੰ ਪਤਾ ਲੱਗੇ ਵੀ ਕਿ ਬਣਦਾ ਕਿਵੇਂ ਕੰਮ।
ਨਹੀਂ ਦਿੱਤੇ ਜੀ ਰੂਲ ਹੁਣ ਤੱਕ। ਪਤਾ ਤਾਂ ਲੱਗੇ ਹਾਂ ਉਹ ਵੀ ਬਣਿਆ ਕਿਵੇਂ ਹੈ ਜੀ, ਵੀ ਕਿਹੜੇ ਹਿਸਾਬ ਨਾਲ ਤੁਸੀਂ ਨੇ ਲਿਸਟ ਬਣਾਈ ਹੈ, ਕਿਹੜੇ SC ਕਿਹੜੇ ਕਿਵੇਂ ਰੱਖੇ ਨੇ, BC ਕਿਵੇਂ ਰੱਖੇ ਨੇ ਜੀ।
ਹੂੰ ਹੁਣ ਬਾਈ ਫਿਰ ਕੀ ਲੱਗਦਾ ਭਵਿੱਖ ਬਾਈ ਤੁਹਾਨੂੰ?
ਕੋਈ ਰਿਪਲਾਈ ਨਹੀਂ। ਸਾਡਾ ਤਾਂ ਜੀ ਕ੍ਰਿਸ਼ਨ ਕੁਮਾਰ ਨੇ ਕਹਿਤਾ ਸੀਗਾ ਜੀ, ਜਦੋਂ ਮੈਂ ਗਿਆ ਸੀਗਾ, ਮੈਂ ਕਿਹਾ ਜੀ ਸਰ ਦੇਖੋ ਜੀ ਹਾਕਮ ਆ ਸੰਗਰੂਰ ਤੋਂ।
ਹੂੰ ਤੁਸੀਂ ਮਿਲੇ ਹੋ ਕ੍ਰਿਸ਼ਨ ਕੁਮਾਰ ਜੀ ਨੂੰ ਚੰਡੀਗੜ੍ਹ?
ਹਾਂਜੀ, ਮੈਂ 3 ਵਾਰੀ ਮਿਲਿਆ ਕ੍ਰਿਸ਼ਨ ਕੁਮਾਰ। ਹਾਂਜੀ, ਸ਼ਾਮ ਨੂੰ ਮਿਲਦੇ ਨੇ ਜੀ, ਕਾਫੀ ਟਾਈਮ ਬੈਠੇ ਰਹਿੰਦੇ ਨੇ, 7-8 ਵਜੇ ਤੱਕ ਬੈਠੇ ਰਹਿੰਦੇ ਨੇ ਲਗਭਗ ਉਹ।
ਹੂੰ ਠੀਕ ਹੈ ਜੀ।
ਮੈਂ ਕ੍ਰਿਸ਼ਨ ਕੁਮਾਰ ਜੀ ਨੂੰ ਕਿਹਾ, ਮੇਰੇ ਨਾਲ ਦੇ ਸਾਥੀ ਨੇ ਵੀ ਕਿਹਾ ਵੀ ਜਿਹੜੇ ਇੰਸਟ੍ਰਕਟਰ ਨੇ ਨਾ, ਜਿਹੜੇ ਨਿੱਜੀ ਸੈਂਟਰ ਚਲਾਉਂਦੇ ਨੇ ਉਹ, ਉਹਨਾਂ ਦੀ ਹੀ ਡਿਊਟੀ ਹੈ ਵਿੱਚ ਜੀ।
ਹੂੰ ਹਾਂ ਹਾਂ
ਕ੍ਰਿਸ਼ਨ ਕੁਮਾਰ ਜੀ ਨੇ ਇੱਕ ਗੱਲ ਕਹੀ, ਕਹਿੰਦੇ ਆਉਣ ਵਾਲੇ ਭਵਿੱਖ 'ਚ ਨਹੀਂ ਹੋਊਗਾ ਜੀ ਇਹ। ਮੈਂ ਕਿਹਾ ਸਰ ਸਾਡਾ ਭਵਿੱਖ ਤਾਂ ਖਰਾਬ ਕਰਤਾ ਜੀ।
ਹਾਂ।
ਕੁਛ ਨਹੀਂ ਬੋਲੇ ਜੀ ਕ੍ਰਿਸ਼ਨ ਕੁਮਾਰ ਜੀ ਉਦੋਂ, ਕੁਛ ਵੀ ਨਹੀਂ ਬੋਲੇ ਜੀ। ਫਿਰ ਉਹਨਾਂ ਨੇ ਜਿਹੜਾ ਅਸੀਂ ਦੇ ਕੇ ਆਏ ਸੀ ਨਾ, ਉਹ ਮਾਰਕ ਕਰਤੀ, ਕਹਿੰਦੇ ਵੀ ਜਾ ਕੇ ਤੁਹਾਡੀ ਉਹ ਹੋ ਜਾਊਗੀ, ਇਨਕੁਆਇਰੀ ਹੋ ਜਾਊਗੀ ਜੀ।
ਹੂੰ
ਨਾ ਉਹ ਸਾਨੂੰ ਕੋਈ ਰਿਪੋਰਟ ਦਿੱਤੀ
ਇਨਕੁਆਇਰੀ ਦਾ ਕੋਈ ਸਿੱਟਾ ਨਹੀਂ ਦੇ ਰਹੇ ਜੀ ਕੋਈ
ਤੇ
ਨਾ ਕੋਈ।
ਵੀ।
ਇਹ ਕਦੋਂ ਮਿਲੇ ਹੋ ਤੁਸੀਂ ਜਿਹੜੀ ਇਹ ਗੱਲ ਹੋਈ ਹੈ ਬਾਈ?
ਇਹ ਲਗਭਗ ਸ਼ਾਇਦ 11ਵੇਂ ਮਹੀਨੇ 'ਚ ਹੋ ਸਕਦਾ ਜੀ ਮੇਰੇ।
ਅਸੀਂ ਵੀ 11 ਮਹੀਨੇ ਦੇ ਵਿੱਚ
2023 ਚ।
ਹਾਂਜੀ ਹਾਂਜੀ,
ਤੇ ਉਦੋਂ ਦੇ ਬਸ ਤੁਸੀਂ ਐਂ ਬਸ।
ਮੈਂ ਕਹਿੰਦਾ ਅਸੀਂ ਤਾਂ ਫਿਰਦੇ ਤਾਂ ਅਸੀਂ 9ਵੇਂ 5ਵੇਂ ਮਹੀਨੇ ਦੇ ਭਟਕਦੇ ਜੀ, ਕਿਤੇ ਕੋਈ ਸੁਣਵਾਈ ਨਹੀਂ ਹੈਗੀ ਜੀ।
ਹੂੰ ਹੂੰ
ਕਿਤੇ ਵੀ।
ਤੇ ਕੋਈ ਫਿਰ ਇਹ ਇਸ ਦੌਰਾਨ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਸਾਡਾ 800 ਬੰਦਾ ਹੈਗਾ ਜਿਹੜਾ ਸਾਡੇ ਨਾਲ ਆ ਜਾਂ 1100 ਬੰਦਾ ਹੈਗਾ, ਉਹ ਫਿਰ ਤੁਸੀਂ ਕੋਈ ਇਕੱਠੇ ਕੁੱਠੇ ਹੋ ਕੇ ਕੋਈ ਆਪਦਾ ਦੱਸਿਆ ਵੀ ਸਾਡਾ ਰੋਸ ਮੁਜ਼ਾਹਰਾ ਵੀ ਸਾਡੀ ਆਹ ਭਾਈ ਮੰਗ ਆ, ਸਰਕਾਰ ਦੇ ਕੰਨੀ ਬਾਜ ਪਾਵੇ?
ਹਾਂਜੀ ਹਾਂਜੀ ਸਰ,
ਉਹ
100-100 ਬੰਦਾ ਅਸੀਂ ਬੋਰਡ ਮੂਹਰੇ ਬਹਿ ਕੇ ਆਏ ਜੀ, ਸਾਡੇ ਲਈ ਵੀਡੀਓ ਵੀ ਨੇ।
ਮੋਹਾਲੀ ਮਤਲਬ ਵੀ ਨਿੱਜੀ ਚੈਨਲਾਂ ਨੇ ਤੁਹਾਡੀਆਂ ਕਰੀਆਂ ਹੋਈਆਂ, ਕਈ ਕਈ ਚੈਨਲਾਂ ਨੇ ਕਰੀਆਂ, ਪਰ ਚਲਾਈ ਕਿਸੇ ਨੇ ਨਹੀਂ।
ਹਾਂ ਜੀ, ਹਾਂ ਜੀ, ਕਰੀਆਂ ਨੇ ਜੀ, ਕਿਸੇ ਨੇ ਵੀ ਨਹੀਂ ਚਲਾਈ ਜੀ।
ਪਰ ਚਲਾਈ ਨਹੀਂ ਜੀ।
ਹੁਣ ਫਿਰ ਤੁਹਾਡਾ ਵੀ ਭਵਿੱਖ ਦਾ ਫਿਰ ਕੀ ਤੁਹਾਨੂੰ ਲੱਗਦਾ
ਭਵਿੱਖ ਤਾਂ ਖਰਾਬ ਹੀ ਆ ਦੇਖੋ ਜੀ, ਜੇ ਸਾਨੂੰ RTI ਦਫ਼ਤਰ ਆ ਜਿਹੜਾ RTI commission, ਉਹ ਤੇ ਆਸਾਂ ਨੇ ਜੀ, ਸਾਨੂੰ ਵੀਡੀਓਗ੍ਰਾਫੀ ਦੇ ਦੇਣਾ, ਤੁਹਾਨੂੰ ਜਿਹੜੀਆਂ ਵੀ ਇਨਕੁਆਇਰੀ ਹੋਈ ਨੇ ਉਹ ਦੇ ਦੇਣ ਜੀ।
ਹੂੰ ਹਾਂ ਹਾਂ ਹਾਂ
ਅਸੀਂ ਕੁਛ ਵੀ ਨਹੀਂ ਮੰਗਦੇ ਸਰਕਾਰ ਤੋਂ ਜੀ,
ਹੂੰ
ਦੇਖੋ ਜਿਹੜੀ ਗਲਤੀਆਂ ਹੋਈਆਂ ਨੇ, ਗਲਤੀਆਂ ਦੇ ਵਿੱਚ ਓਬਜੈਕਸ਼ਨ ਲਾਉਣ ਵਾਸਤੇ ਵੀ ਆ ਉਹ ਖੋਲ੍ਹਦੇ ਜੀ, ਓਬਜੈਕਸ਼ਨਾਂ ਨਹੀਂ ਖੋਲ੍ਹੀਆਂ ਇਹਨਾਂ ਨੇ।
ਸਾਨੂੰ CCTV।
ਵੀ ਜੇ ਮੰਨ ਕੇ ਚੱਲੋ ਵੀ ਆਪਣਾ ਕੋਈ ਵਰਡ ਸਹੀ ਆ, ਸ਼ਬਦ ਸਹੀ ਆ, ਆਪਾਂ ਉਹਦੇ ਤੇ ਓਬਜੈਕਸ਼ਨ ਲਾ ਸਕਦੇ ਹਾਂ ਵੀ ਸਾਡਾ ਆਹ ਸ਼ਬਦ ਸਹੀ ਆ।
ਠੀਕ ਹੈ।
ਇਹਨਾਂ ਨੇ ਉਹ ਓਬਜੈਕਸ਼ਨਾਂ ਵੀ ਨਹੀਂ ਖੋਲ੍ਹੀਆਂ ਜੀ, ਸਾਨੂੰ ਉਹ ਸਮਾਂ ਵੀ ਨਹੀਂ ਦਿੱਤਾ ਵੀ ਕੋਈ ਤੁਸੀਂ ਓਬਜੈਕਸ਼ਨ ਲਾ ਸਕੋ ਜਾਂ ਕੁਛ ਵੀ ਹੈ। ਇਹਨਾਂ ਨੇ ਸਿੱਧੀ ਜੁਆਇਨਿੰਗ ਕਰ ਲਾਤੀਆਂ ਜੀ।
ਅੱਛਾ। ਹੁਣ ਤੁਸੀਂ ਕਿੰਨੀ ਇਸ ਮਾਮਲੇ ਦੇ ਵਿੱਚ ਕਿੰਨੀਆਂ ਆਰਟੀਆਈਆਂ ਪਾਤੀਆਂ ਬਾਈ?
ਇਹ
ਮੇਰੀ ਨੇ 12 ਤਾਂ ਜੀ ਇਕੱਲੇ ਦੀ, ਮੇਰੇ ਇਕੱਲੇ ਦੀ ਨੇ ਜੀ,
ਤੁਸੀਂ 12 ਪਾਤੀਆਂ, ਬਾਕੀ ਹੋਰ ਬੰਦਿਆਂ ਨੇ ਵੀ ਪਾਈਆਂ।
7 8 8 ਆਏ ਜਾਂ ਕੁਛ ਹੋਣੀ, ਮੇਰੇ 10 ਦੇ ਲਗਭਗ ਮੇਰੀਆਂ ਹੋਣਗੀਆਂ।
ਇਹਨਾਂ ਦਾ ਪਤਾ ਨਹੀਂ ਸਾਰੇ ਦੀ ਨੇ, ਕਿਉਂਕਿ ਅਸੀਂ ਨੇ ਤਾਂ ਨਾ ਜੀ ਇਕੱਲੇ ਇਹ ਇਕੱਲੀ CCTV video ਨਹੀਂ ਹੈਗੀ ਜੀ, ਉਹਦੇ ਵਿੱਚ ਮੇਰੇ ਬਿਆਨਾਂ ਦੀ ਕਾਪੀ ਵੀ ਲੈਣੀ ਹੈ ਜੀ, 2-3 ਥਾਂ ਤਾਂ ਮੇਰੇ ਬਿਆਨ ਹੋ ਗਏ ਜੀ, ਉਹ ਬੋਰਡ ਨੂੰ ਹੀ ਜਾਂਦੀਆਂ ਨੇ ਜੀ।
ਹੂੰ ਹੂੰ ਹੂੰ
ਮੰਨ ਲਓ ਮੈਂ ਸਾਈਬਰ ਕ੍ਰਾਈਮ ਨੂੰ ਪਾਤੀਆਂ, ਉਹ ਜਾ ਕੇ ਬੋਰਡ ਨੂੰ ਧੱਕ ਦਿੰਦੇ ਨੇ ਗਾਹਾਂ ਵੀ ਬੋਰਡ ਭਾਈ ਦਿਓ ਜਵਾਬ।
ਨਹੀਂ ਚਲੋ, ਨਹੀਂ ਉਹ ਤਾਂ ਫਿਰ ਉੱਥੇ ਹੀ ਜਾਣਾ ਨਾ ਜਿੱਥੋਂ ਜਿਹੜਾ ਅਦਾਰਾ ਸੰਬੰਧਿਤ ਆ ਜਾਂ ਜਿਹੜਾ ਡਿਪਾਰਟਮੈਂਟ ਆ।
ਨਹੀਂ ਸਰ, ਇਨਕੁਆਇਰੀ ਤਾਂ ਮੰਨ ਲਓ ਇਨਕੁਆਇਰੀ ਤਾਂ ਸਾਈਬਰ ਸੈੱਲ 'ਚ ਹੋਈ ਹੈ ਨਾ, ਸਾਈਬਰ ਸੈੱਲ ਕਿਉਂ ਨਹੀਂ ਦੇ ਰਹੇ ਜੀ?
ਹਾਂ, ਅੱਛਾ, ਉਹ ਤੁਹਾਨੂੰ ਹੀ ਕਹਿ ਦਿੰਦੇ ਵੀ ਤੁਸੀਂ ਆਪ ਹੀ, ਉਹ ਆਪ ਨਹੀਂ ਮਤਲਬ ਕੁਛ ਕਰਦੇ।
ਹਾਂ ਹਾਂ, ਕਹਿ ਦਾਂਗੇ ਤੁਸੀਂ SS board ਨਾਲ ਕੰਟੈਕਟ ਕਰੋ ਤੁਸੀਂ, ਫਿਰ ਇਹਦਾ ਮਤਲਬ ਵੀ ਤੁਸੀਂ ਇਨਕੁਆਇਰੀ ਕਿਉਂ ਕਰੀ ਹੈ ਜੀ?
ਹੂੰ ਤੁਹਾਡਾ ਬਾਈ ਏਰੀਆ ਕਿਹੜਾ ਹੈਗਾ?
ਮੇਰਾ ਸੇਰੋਂ ਪਿੰਡ ਹੈ ਜੀ, ਸੰਗਰੂਰ ਤੋਂ।
ਸੰਗਰੂਰ। ਤੁਸੀਂ ਵੀ ਸੰਗਰੂਰ ਤੋਂ।
ਹਾਂਜੀ।
ਤੁਹਾਡੇ ਤਾਂ ਬਹੁਤ ਉੱਥੇ, ਤੁਹਾਡੇ ਤਾਂ ਤਿੰਨ ਚਾਰ ਮੰਤਰੀ ਨੇ, ਉਹਨਾਂ ਨੂੰ ਤੁਸੀਂ ਨਹੀਂ ਮਿਲੇ?
ਮੰਤਰੀ ਗਏ ਸੀ, ਮੀਤ ਹੇਰ ਸਾਹਿਬ ਨੂੰ ਮਿਲਣ ਗਏ ਸੀ, MLA ਸਾਹਿਬ ਸੀ ਪਹਿਲਾਂ ਬਰਨਾਲੇ ਤੋਂ ਜੀ।
ਨਹੀਂ, ਮੰਤਰੀ ਨੇ ਉਹ।
ਹਾਂਜੀ ਹਾਂ, ਅਤੇ ਜਦੋਂ ਅਸੀਂ ਉਹਨਾਂ ਨੂੰ ਮਿਲੇ ਤਾਂ ਉਹ ਕਹਿੰਦੇ ਨੇ ਵੀ ਸੰਗਰੂਰ ਤਾਂ ਮੇਰਾ ਇਲਾਕਾ ਹੀ ਨਹੀਂ ਹੈਗਾ ਜੀ।
ਹਾਂ ਹਾਂ
ਅਸੀਂ ਆਖਿਆ ਵੀ ਵਿਜੀਲੈਂਸ ਤੋਂ ਇਨਕੁਆਇਰੀ ਖੁਲਵਾ ਦਿਓ ਸਾਡੀ ਜੀ, ਵੀ ਤੁਸੀਂ ਕਹਿ ਦਿਓ।
ਹਾਂ।
ਕਹਿੰਦੇ ਸੰਗਰੂਰ ਤਾਂ ਕਹਿੰਦੇ ਮੇਰਾ ਇਲਾਕਾ ਹੀ ਨਹੀਂ ਹੈਗਾ ਜੀ। ਹੁਣ ਉੱਥੇ ਤਾਂ ਉਹ MP ਖੜ੍ਹੇ ਹੋਏ ਸੀ ਜੀ।
ਨਹੀਂ ਜਿਵੇਂ ਚੱਲਾ ਹੁਣ ਵੋਟਾਂ ਦਾ ਨਿਬੜ ਗਈਆਂ, ਚਲੋ ਕੱਲ੍ਹ ਸਮਾਪਤੀ ਹੋ ਗਈ ਵੋਟਾਂ ਦੇ ਕੰਮ ਵਾਲੀ ਆ, ਰਿਜ਼ਲਟ ਵੀ ਆ ਜਾਣਾ ਇੱਕ ਦੋ ਦਿਨਾਂ ਨੂੰ, ਆਪਣਾ ਵੀਡੀਓ ਵੀ ਅਸੀਂ ਇੱਕ ਦੋ ਦਿਨਾਂ ਤੱਕ ਰਿਜ਼ਲਟ ਤੋਂ ਬਾਅਦ ਕਰ ਦਾਂਗੇ ਰਿਲੀਜ਼।
ਹਾਂ ਜੀ ਹਾਂ। ਹਾਂਜੀ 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 ਹਾਂਜੀ
ਇਹ ਇਸ ਦੌਰਾਨ ਤੁਹਾਡੇ ਪਿੰਡ ਪੁੰਡ ਆਏ ਹੋਣਗੇ ਪ੍ਰਚਾਰ ਕਰਨ, ਕੋਈ ਹੋਰ ਆਇਆ ਹੋਊਗਾ, ਤੁਹਾਡਾ MLA ਆਇਆ ਹੋਊ, ਤੁਹਾਡਾ ਸੁਨਾਮ ਏਰੀਆ ਪੈਂਦਾ, ਅਮਨ ਅਰੋੜਾ ਜੀ ਆਏ ਹੋਣਗੇ,
ਹਾਂਜੀ
ਅਮਨ
ਉਹ ਉਹਨਾਂ ਨੂੰ ਤੁਸੀਂ ਮਿਲੇ ਹੋ ਕਦੇ?
ਸਾਡੇ ਆਏ ਵੀ ਨੇ, ਸਾਨੂੰ ਪਤਾ ਨਹੀਂ ਲੱਗਿਆ ਸੀ, ਉਹਨਾਂ ਦਾ ਮਿਲਣਾ ਸੀ ਉਹਨਾਂ ਨੂੰ,
ਹਾਂਜੀ। ਅਮਰ ਅਰੋੜਾ ਜੀ ਤਾਂ ਅਸੀਂ ਸੁਨਾਮ ਹੀ ਦੇ ਕੇ ਆਏ ਸੀ ਮੰਗ ਪੱਤਰ ਜੀ ਸਾਰੇ।
ਹਾਂ।
ਉਹ ਵੀ ਕਹਿੰਦੇ ਅਸੀਂ ਬੋਰਡ ਨੂੰ ਭੇਜਤਾ ਜੀ।
ਹਾਂਜੀ।
ਹੂੰ ਫਿਰ ਆਉਣ ਵਾਲੇ ਦਿਨਾਂ 'ਚ ਹੁਣ ਤੁਹਾਡੀ ਤਰੀਕ ਕਿੰਨੀ ਆ ਬਾਈ?
24.5 ਹੈ ਜੀ।
24।
24 ਤਰੀਕ ਇਹ RTI ਦੀ ਹੈ, ਕਮਿਸ਼ਨਰ ਕੋਲੇ ਆ।
ਹਾਂਜੀ
ਨਹੀਂ ਉਹ ਤਾਂ ਉਹਨੇ ਕਹੀ ਦਿੱਤਾ ਕਮਿਸ਼ਨਰ ਨੇ ਜੀ, ਉਹ ਤਾਂ ਕਹਿੰਦਾ ਮੇਰੀ ਤਰੀਕ ਤੋਂ ਜਿਹੜੀ ਦਿੱਤੀ ਹੋਈ ਤਰੀਕ ਤੋਂ ਪਹਿਲਾਂ ਦੇ ਦਿਓ ਇਹਨਾਂ ਨੂੰ।
ਹਾਂ ਹਾਂ, ਕੀ ਪਤਾ ਤੁਹਾਨੂੰ ਮਿਲ ਜਾਣ ਫਿਰ ਇਸ ਸੰਨ 'ਚ, ਜਦੋਂ ਆਪਾਂ ਹੁਣ ਜਿਵੇਂ ਹੁਣ ਅੱਜ ਆਪਾਂ 2 ਤਰੀਕ ਆ, 2 ਤਰੀਕ ਹੋ ਗਈ, ਆਪਾਂ 5-6 ਤੱਕ ਇਹ ਪਬਲਿਕ ਹੋ ਜਾਊਗਾ ਇਹ ਲੋਕਾਂ ਦੇ ਸਾਹਮਣੇ।
ਹਾਂ ਹੋ ਸਕਦਾ ਜੀ। ਹਾਂਜੀ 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 ਹਾਂਜੀ
ਕੀ ਪਤਾ ਤੁਹਾਨੂੰ 24 ਤੱਕ ਜਾਂ ਇਹ ਦਿਨਾਂ ਦੇ ਵਿੱਚ ਮਿਲ ਜੇ, ਜਾਂ ਜਿਵੇਂ ਚੋਣ ਜਾਬਤਾ ਲੱਗਿਆ ਹੋਵੇ ਕੋਈ ਇਹੋ ਜਿਹਾ ਚੱਕਰ।
ਹਾਂਜੀ, ਹੱਕ ਹੈ ਜੀ। ਹਾਂਜੀ ਹਾਂ, ਨਹੀਂ ਹੱਕ ਆ ਉਹਨਾਂ ਦਾ ਦੇਣ ਦਾ ਜੀ।
ਹਾਂਜੀ।
ਕੀ ਉਮੀਦ ਕਰ ਸਕਦੇ ਜੀ? ਦੇਖੋ, ਪਰ ਸਾਨੂੰ ਕੋਈ ਲੱਗਦਾ ਜਿਹੜੇ ਹਿਸਾਬ ਨਾਲ ਸੈਕਟਰੀ ਮੈਡਮ ਕਰਦੇ ਜਾਂ ਕ੍ਰਿਸ਼ਨ ਕੁਮਾਰ ਜੀ ਕਰਦੇ ਨੇ ਜਾਂ ਕਿ ਨਾਮ ਸਹਾਇਕ ਡਾਇਰੈਕਟਰ ਜਿਹੜੇ ਕੁਲਵਿੰਦਰ ਕੌਰ ਜੀ ਕਰਦੇ ਨੇ।
ਨਹੀਂ ਦੱਬੀ
ਫਿਰ ਬਾਈ ਇੱਕ ਸਵਾਲ ਹੋਰ ਆ, ਜਿਹੜਾ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਕੋਲ ਰਿਕਾਰਡਿੰਗ ਆ, ਸਬੂਤ ਜਾਂ ਆਹ, ਚਲੋ ਆਹ ਤਾਂ ਤੁਸੀਂ ਚੱਕੀ ਫਿਰਦੇ ਹੋ ਜਿਹੜੀਆਂ ਸ਼ਿਕਾਇਤਾਂ RTI ਨਾਲ ਤੁਹਾਡੇ ਹੱਥ 'ਚ ਆ, ਜਿਹੜਾ ਰਿਕਾਰਡਿੰਗ ਆ ਜਾਂ ਹੋਰ ਆ ਸਿਸਟਮ, ਉਹ ਫਿਰ ਤੁਸੀਂ ਫਿਰ ਹਜੇ ਠਹਿਰ ਕੇ ਜਨਤਕ ਕਰੋਗੇ, ਕਦੋਂ ਕਰੋਗੇ?
ਹਾਂਜੀ ਹਾਂਜੀ। ਕੋਈ ਫਿਰ ਪਤਾ ਕੀ ਚੱਕਰ ਹੈ ਜੀ, ਉਹ ਅਸੀਂ ਨਿਊਜ਼ ਦੇ ਵਿੱਚ ਮੰਨ ਕੇ ਕਈ ਥਾਂ 'ਤੇ ਕਰਤਾ ਗਾ, ਮੰਨ ਕੇ ਚੱਲੋ ਵੀ ਕਈ ਜਣਿਆਂ ਨੇ ਕੀਤੀਆਂ ਨੇ, ਪਰ ਉਹ ਰਿਪਲਾਈ ਨਹੀਂ ਕਰਦੇ।
ਨਹੀਂ, ਜਨਤਕ ਨਹੀਂ ਜੀ ਉਹ ਤਾਂ।
ਜਿਹੜੇ ਹੈਗੇ ਨਾ ਇੰਸਟਰਕਟਰ ਨੇ ਜੀ, ਉਹ ਰਿਪਲਾਈ ਨਹੀਂ ਕਰਦੇ ਅੱਗੋਂ।
ਅੱਛਾ। ਹੂੰ ਹੂੰ ਹੂੰ
ਜਿਹੜੇ ਕ੍ਰਿਸ਼ਨ ਕੁਮਾਰ ਜੀ ਆ, ਉਹਨਾਂ ਨੇ ਚਲੋ ਕੋਈ ਨਹੀਂ, ਫਿਰ ਵੀ ਸੀਨ ਕਰ ਲਏ ਸੀਗੇ।
ਹੂੰ
ਹੁਣ ਸਾਨੂੰ ਤੁਹਾਡੇ ਤੋਂ ਵੀ ਉਮੀਦ ਆ, ਤੁਹਾਡੇ ਚੈਨਲ ਤੋਂ ਉਮੀਦ ਆ ਗਈ ਵੀ ਸਾਨੂੰ ਪਤਾ ਵੀ ਤੁਸੀਂ ਕੋਈ ਗਲਤ ਨਿਊਜ਼ ਨਹੀਂ ਛਾਪਦੇ ਜੀ, ਸਹੀ ਨਿਊਜ਼ ਛਾਪਦੇ ਹੋ ਤਾਂ।
ਹੂੰ ਹੂੰ। ਨਹੀਂ, ਅਸੀਂ ਤੁਹਾਡੀ ਦੇਖੋ ਖਬਰ ਦਿਖਾਵਾਂਗੇ, ਅਸੀਂ ਐਂ ਰੋਕਦੇ ਨਹੀਂ ਖਬਰ।
ਹਾਂਜੀ
ਪਰ ਇੱਕ ਗੱਲ ਹੋਰ ਆ ਜਿਹੜੀ ਮੈਂ ਮੁੱਠੀ ਸਮਝ ਰਿਹਾਗਾ, ਜੇ ਮੰਨ ਕੇ ਚੱਲੋ ਵੀ RTI ਜਿਹੜੀ ਤੁਸੀਂ ਵੀਡੀਓ ਵਾਲੀ ਪਾਈ ਵੀ ਆ, ਜੇ ਤੁਹਾਨੂੰ ਵੀਡੀਓ ਮਿਲ ਜਾਂਦੀ ਆ, ਫੇਰ ਜਾਣੇ ਕੀ ਦੁੱਧ ਦਾ ਦੁੱਧ ਪਾਣੀ ਦਾ
ਹਾਂਜੀ।
ਪਾਣੀ।
ਪਾਣੀ ਹੋ,
ਹਾਂ
ਪਾਣੀ ਦਾ ਪਾਣੀ ਹੋ ਜਾਊਗਾ ਜੀ।
ਫਿਰ ਜਾਂ ਤਾਂ ਤੁਸੀਂ ਝੂਠੇ ਸਾਬਤ ਹੋ ਜਾਓਗੇ
ਹਾਂਜੀ
ਹਾਂ ਹਾਂ ਜੀ ਹਾਂ
ਜਾਂ ਤੁਸੀਂ ਸੱਚੇ ਸਾਬਤ ਹੋ ਜਾਓਗੇ ਵੀ
ਹਾਂਜੀ।
ਹਾਂ ਜੀ ਹਾਂ।
ਬੰਦੇ ਜਾਣੇ ਕਿ ਉਹ ਵੀਡੀਓ ਦੇ ਵਿੱਚ ਕੀ ਤੁਸੀਂ ਬੇਸਿਕਲੀ ਉਹ ਕਰਿਆ, ਉਹ ਸਾਰਾ ਇੱਕ ਹਾਲ ਦੇ ਵਿੱਚ ਹੈ ਕਿ ਅੱਡੋ ਅੱਡ ਹਾਲ ਬਣੇ?
ਹਾਲ ਨਹੀਂ, ਤਿੰਨ ਚਾਰ ਜੀ, ਉੱਥੇ CCTV video ਲੱਗੇ ਕੈਮਰੇ ਲੱਗੇ ਹੋਏ ਨੇ।
ਅੱਛਾ, ਤੁਸੀਂ ਸਾਰੀ ਮੰਗੀ ਆ।
ਹਾਂਜੀ ਹਾਂਜੀ।
ਅੱਛਾ, ਉਹਦੇ 'ਚ ਐਕਟੀਵਿਟੀ ਕੀ ਹੋ ਰਹੀ ਆ, ਤੁਰ ਫਿਰ ਰਹੇ ਨੇ?
ਐਕਟੀਵਿਟੀ ਉੱਠ ਉੱਠ ਕੇ ਵੀ ਦੇਖਿਆ ਇੱਕ ਦੂਜੇ ਤੋਂ।
ਅੱਛਾ, ਜਦੋਂ ਟਾਈਮਿੰਗ ਪੇਪਰ ਦਾ ਚੱਲਦਾ, ਕਿੰਨੇ ਘੰਟੇ ਦਾ?
ਹਾਂਜੀ ਹਾਂਜੀ, ਐਂ ਦੇਖ ਦੇਖ ਕੇ ਜੀ। ਉਹ ਹੁੰਦਾ ਸੀਗਾ ਘੱਟੋ ਘੱਟ 30 ਕੁ ਮਿੰਟਾਂ ਦਾ ਹੁੰਦਾ ਹੁੰਦਾ ਜੀ, 5 2 2.5 ਮਿੰਟਾਂ ਦੀ ਡਿਕਟੇਸ਼ਨ ਬੋਲਦੇ ਹੁੰਦੇ ਨੇ, 80 ਸ਼ਬਦ ਜੀ ਉਹ।
ਠੀਕ ਹੈ ਜੀ,
2.5 ਮਿੰਟ ਬੋਲ ਕੇ 2 ਮਿੰਟਾਂ ਦੀ ਬ੍ਰੇਕ ਦਿੰਦੇ ਨੇ ਜੀ, ਫਿਰ 2.5 ਮਿੰਟ ਬੋਲਦੇ ਨੇ ਜੀ।
ਠੀਕ ਹੈ।
ਉਸ ਤੋਂ ਬਾਅਦ 30 ਮਿੰਟ ਦੇ 27 ਮਿੰਟ ਦੇ ਤਕਰੀਬਨ ਟਾਈਮ ਹੁੰਦਾ ਜੀ ਉਹ ਪੇਪਰ ਲਿਖਣ ਦਾ ਜੀ।
ਹੂੰ,
ਉਹ ਦੇਖਣਾ ਹੁੰਦਾ ਉਹਦੇ ਉੱਤੋਂ, ਸ਼ਾਰਟ ਹੈਂਡ ਹੁੰਦੀ ਹੈ ਜੀ ਉਹ ਭਾਸ਼ਾ ਇੱਕ, ਉਹਨੂੰ ਦੇਖ ਕੇ ਆਪਾਂ ਲਿਖਣਾ ਹੁੰਦਾ।
ਠੀਕ ਹੈ। ਹੂੰ,
ਮੰਨ ਲਾ ਜੀ ਆਪਣੇ ਮੈਥੋਂ ਕੋਈ ਛੁੱਟ ਗਿਆ ਸ਼ਬਦ, ਮੈਂ ਜਦੋਂ ਲਵੇ ਵਾਲੇ ਤੋਂ ਦੇਖ ਕੇ ਕਲੀਅਰ ਹੈ ਜੀ ਕੰਮ। ਮੰਨ ਲਾ ਮੇਰੇ 5 ਸ਼ਬਦ ਛੁੱਟ ਗਏ ਜੀ ਲਿਖਣ 'ਚ, ਸਾਰੇ 5 ਸ਼ਬਦ ਦੇਖ ਕੇ ਹਿੰਟ ਹੀ ਲੈਣਾ ਜੀ।
ਮੈਂ ਸਮਝ ਗਿਆ, ਠੀਕ ਹੈ, ਸਮਝ ਗਿਆ। ਬਸ ਉਧਰ ਨਾਲ ਵਾਲੇ ਬੰਦਿਆਂ ਨੂੰ ਹਿੰਟ ਹੀ ਲੈਣੇ ਆ। ਹੂੰ,
ਅਸੀਂ ਐਫੀਡੇਵਿਟ ਦੇ ਵਿੱਚ ਵੀ ਜਿਹੜਾ ਲਿਖ ਕੇ ਦਿੱਤਾ ਸੀਗਾ ਪੇਪਰ ਖਤਮ ਹੋਣ ਤੋਂ ਬਾਅਦ, ਉਹਦੇ ਵਿੱਚ ਵੀ ਇਹ ਚੀਜ਼ ਲਿਖ ਕੇ ਦਿੱਤੀ ਸੀਗੀ, ਜੇ ਅਸੀਂ ਝੂਠੇ ਪਾਏ ਜਾਂਦੇ ਹਾਂ ਤਾਂ ਸਾਡੇ 'ਤੇ ਬਣਦੀ ਕਾਰਵਾਈ ਕਰੋ।
ਹਾਂ, ਹੂੰ, ਹਾਂ, ਵੀ
ਐਫੀਡੈਵਿਟ ਹੁੰਦੀ ਇਹਦਾ ਮਤਲਬ ਹੈ।
ਵੀ ਐਫੀਡੇਵਿਟ ਦੇ ਵਿੱਚ ਇਹ,
ਇਹ ਡਿਪਾਰਟਮੈਂਟ ਦਾ ਟਾਈਮ ਵੇਸਟ ਕਰਾਇਆ।
ਹਾਂ ਜੀ
ਹਾਂਜੀ, ਵੀ ਅਸੀਂ ਡਿਪਾਰਟਮੈਂਟ ਦਾ ਟਾਈਮ ਵੇਸਟ ਕਰਾਇਆ ਜਾਂ ਰਿਜ਼ਲਟ ਲੇਟ ਕਰਾਇਆ, ਠੀਕ ਹੈ ਨਾ ਜੀ।
ਹਾਂ।
ਪਰ ਵੀ ਕਿਰਾਂ ਤੁਸੀਂ ਸਾਨੂੰ ਵੀਡੀਓਗ੍ਰਾਫੀ ਦੀ ਇੱਕ ਵਾਰ ਜਾਂਚ ਕਰਾਓ, ਜੇ ਜਾਂਚ ਜਿਹੜੀ ਹੁੰਦੀ ਆ ਉਹਦੀ ਸਾਨੂੰ ਰਿਪੋਰਟ ਦਿਓ। ਹੁਣ ਨਾ ਕੋਈ ਰਿਪੋਰਟ ਦਿੱਤੀ, ਨਾ ਕੋਈ ਵਾਸਤੇ, ਨਾ ਕੋਈ ਸਿਰਫ ਕਿਸੇ ਪਾਸੇ ਨਹੀਂ ਲਾਇਆ ਜੀ, ਕੋਈ ਸਿਰੇ ਨਹੀਂ ਲਾਇਆ ਜੀ।
ਹੂੰ ਹੂੰ ਜੀ। ਚਲੋ, ਅਸੀਂ ਉਮੀਦ ਕਰਦੇ ਹਾਂ ਵੀ ਇਸ ਗੱਲਬਾਤ ਤੋਂ ਬਾਅਦ ਸਰਕਾਰ ਦੇ ਕੰਨੀ ਜ਼ਰੂਰ ਇਹ ਗੱਲ ਜਾਊਗੀ ਤੇ ਆਪਾਂ ਫੇਰ ਮਿਲਾਂਗੇ, ਆਪਾਂ ਇਹ ਤੇ ਅਪਡੇਟ ਰੱਖਾਂਗੇ। 24 ਤੋਂ ਬਾਅਦ ਵੀ ਤੁਸੀਂ ਸਾਨੂੰ ਦੱਸ ਦਿਓ, ਆਪਾਂ ਫੇਰ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ,
ਕੋਈ ਹੋਰ ਗੱਲਬਾਤ ਤੁਸੀਂ ਕਰਨੀ ਹੋਵੇ?
ਠੀਕ ਹੈ ਜੀ।
ਹਾਂਜੀ, ਬਸ ਠੀਕ ਹੈ ਜੀ। ਇੱਕ ਤਾਂ ਕ੍ਰਿਸ਼ਨ ਕੁਮਾਰ ਦਾ ਪੀਏ ਹੈ ਜੀ ਇੱਕ, ਗੁਰਮੇਲ ਸਿੰਘ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਉੱਥੇ ਨਾ ਅਸੀਂ ਗਏ, ਉਹਨੇ ਮੁੰਡੇ ਗਏ ਮੇਰੇ ਨਾਲ ਦੇ, ਉਹਨਾਂ ਨੇ ਕਿਹਾ ਵੀ ਸਰ ਨਕਲ ਹੋਈ ਆ।
ਹੂੰ
ਉਹਨੇ ਤਾਂ ਬੜੇ ਬਿਆਨ ਸ਼ਬਦਾਂ 'ਚ ਹੀ ਕਹਿਤਾ, ਕਹਿੰਦਾ ਬਾਈ ਹੋਈ ਹੈ। ਕ੍ਰਿਸ਼ਨ ਕੁਮਾਰ ਦਾ ਪੀਏ ਹੈ ਜੀ ਉਹ, ਬੋਰਡ ਦਾ ਅਧਿਕਾਰੀ ਹੈ ਜਿਹੜਾ। ਉਹ ਕਹਿੰਦਾ ਨਕਲ ਹੋਈ ਹੈ, ਕੋਈ ਵੀਡੀਓ ਤਾਂ ਨਹੀਂ ਬਣਾ ਰਹੇ, ਇਹ ਵੀ ਕਹਿ ਰਿਹਾ ਜੀ ਸਾਨੂੰ, ਕੋਈ ਮੇਰੀ ਵੀਡੀਓ ਤਾਂ ਨਹੀਂ ਬਣਾ ਰਿਹਾ ਕਹਿੰਦੇ ਜੀ।
ਹੂੰ।
ਕਹਿੰਦਾ ਬੱਚਿਆਂ ਨੇ ਕਾਪੀ ਤਾਂ ਪਰਾਂ ਹੀ ਧਰਤੀ ਹੈ ਜੀ, ਦੇਖ ਦੇਖ ਕੇ ਕਰਿਆ ਪੇਪਰ।
ਤੇ ਫਿਰ ਤੁਸੀਂ ਇਹ ਗੱਲ ਕ੍ਰਿਸ਼ਨ ਕੁਮਾਰ ਜੀ ਨੂੰ ਦੱਸੀ ਸੀ?
ਦੇ ਕੇ ਆਏ ਜੀ, ਵਿਜੀਲੈਂਸ 'ਚ ਦੇ ਕੇ ਆਏ ਉਹ ਵੀਡੀਓ, ਕ੍ਰਿਸ਼ਨ ਕੁਮਾਰ ਨੂੰ ਦੇ ਕੇ ਆਏ ਵੀਡੀਓ ਜੀ।
ਅੱਛਾ, ਉਹ ਵੀਡੀਓ ਬਣਾ ਲਈ ਤੁਸੀਂ ਉਹ ਬੰਦੇ ਦੀ ਕਹਿੰਦੇ ਦੀ
ਹਾਂਜੀ ਹਾਂਜੀ ਹਾਂਜੀ, ਵੀਡੀਓ ਛੱਡ ਲਵੇ ਜੀ।
ਪੀਏ ਦੀ?
ਹਾਂਜੀ, ਗੁਰਮੇਲ ਸਿੰਘ ਪੀਏ ਹੈ ਬੋਰਡ ਦਾ ਜੀ।
ਹਾਂ, ਮਤਲਬ ਐਡੀ ਵੱਡੇ ਅਧਿਕਾਰੀ ਦਾ ਪੀਏ ਜਾਂ ਆਪਾਂ।
ਉਹ ਖੁਦ ਮੰਨ ਰਿਹਾ ਜੀ ਉਹ। ਹਾਂਜੀ, ਅਧਿਕਾਰੀ ਦੀ। ਹਾਂਜੀ ਹਾਂਜੀ।
ਤੇ ਫਿਰ ਕ੍ਰਿਸ਼ਨ ਕੁਮਾਰ ਜੀ ਨੇ ਉੱਤੇ ਵੀ ਕੋਈ ਐਕਸ਼ਨ?
ਕੋਈ ਐਕਸ਼ਨ ਨਹੀਂ ਸਰ, ਕੋਈ ਐਕਸ਼ਨ ਨਹੀਂ।
ਜਿਹੜੇ ਇੰਸਟ੍ਰਕਟਰ ਹੈ ਜੀ, ਉਹ ਵੀ ਜਿਹੜੇ
ਦੱਬ, ਜਿਵੇਂ ਆਪਾਂ ਕਹਿੰਦੇ ਦੱਬ ਰਹੇ ਨੇ ਜੀ, ਮੰਨ ਲਾ ਸਾਨੂੰ ਡੀਐਸਪੀ ਦੇ ਜਾਂਦੇ ਉੱਥੇ ਵੀ ਦੱਬ ਰਹੇ ਨੇ, ਐਸਐਸਪੀ ਦੇ ਜਾਂਦੇ ਉੱਥੇ ਵੀ ਦੱਬ ਰਹੇ ਨੇ, ਕਿਤੇ ਵੀ ਜਾਂਦੇ ਦੱਬ ਹੀ ਰਹੇ ਨੇ ਸਰ।
ਹਾਂ ਹਾਂ। ਹੁਣ ਇਹ ਜਿਹੜਾ ਸਾਰਾ ਜਿਵੇਂ ਤੁਸੀਂ ਕਹਿੰਦੇ ਵੀਡੀਓਜ਼, ਆਡੀਓ, ਇਹ ਸਾਰੀਆਂ ਕਿਰਾਂ ਤੁਹਾਡੇ ਉਹਦੇ ਚ ਡਿਪਾਰਟਮੈਂਟ 'ਚ ਜਾਂ ਆਪਾਂ ਕਹਿ ਦਈਏ ਵੀ ਪੁਲਿਸ ਅਧਿਕਾਰੀਆਂ ਕੋਲੇ ਗਈਆਂ ਵੀ।
ਗਈਆਂ ਹੋਈਆਂ
ਹਾਂਜੀ ਹਾਂਜੀ ਹਾਂਜੀ। ਡੀਐਸਪੀ ਲਵੇ ਅਸੀਂ ਦੇਖ ਕੇ ਆਏ, ਮੇਰੇ ਬਿਆਨ ਹੋਏ ਨੇ, ਮੁੰਡੇ ਦੇ ਬਿਆਨ ਹੋਏ ਨੇ, ਉੱਥੇ ਵੀ ਜੀ ਪਾ ਕੇ ਆਏ ਜੀ।
ਹੂੰ ਹੂੰ। ਪਰ ਐਂ ਤਾਂ ਨਹੀਂ ਵੀ ਤੁਸੀਂ ਗਲਤ ਆਰੋਪ ਲਾ ਰਹੇ ਹੋ, ਕੱਲ੍ਹ ਨੂੰ ਸਾਨੂੰ ਬੰਦਾ ਕਹਦੇ ਵੀ ਇਹ ਤਾਂ ਉਹੀ ਕਰੀ ਜਾਂਦੇ, ਇਹਨਾਂ ਕੋਲੇ
ਨਹੀਂ ਜੀ,
ਨਹੀਂ ਫਿਰ ਸਾਡੇ ਤੇ ਕਾਰਵਾਈ ਕਰ ਦੇਣ ਜੀ ਫਿਰ, ਜੇ ਅਸੀਂ ਗਲਤ ਆਰੋਪ ਲਾਉਂਦੇ ਜੀ।
ਕੋਈ ਵੀਡੀਓ ਨਹੀਂ ਕੋਈ। ਹੂੰ।
ਮੰਨ ਲਓ ਜਾਂਚ ਕਰਾ ਦੇਣ, ਮੰਨ ਲਓ ਉਹ ਗਲਤ ਪਾਈਆਂ ਜਾਂਦੇ ਨੇ, ਅਸੀਂ
ਉਹਦੇ ਜਾਂਚ ਹੋ ਜੂਗੀ ਆਡੀਓ ਦੇ ਵਿੱਚ ਜਾਂ ਵੀਡੀਓ ਦੇ ਵਿੱਚ।
ਨਹੀਂ ਨਹੀਂ, ਇਹ ਮਤਲਬ ਗੱਲ ਸੱਚੀ ਹੈ ਵੀ ਤੁਸੀਂ ਦਿੱਤਾ ਵਾ ਸਾਰਾ ਸਮਾਨ ਇਹ।
ਬੈਠੇ।
ਹਾਂਜੀ
ਹਾਂ ਜੀ ਹਾਂ ਜੀ ਹਾਂ ਜੀ, ਦਿੱਤਾ ਹੋਇਆ ਜੀ।
ਹੂੰ ਜੀ।
ਰਿਸੀਵਿੰਗਾਂ ਨੇ ਸਾਡੇ।
ਰਿਸੀਵਿੰਗਾਂ ਹੈਗੀਆਂ ਤੁਹਾਡੇ ਕੋਲੇ?
ਹਾਂਜੀ,
ਇਹਦੇ ਉੱਤੇ ਨਾ ਸਾਡੇ ਲਵੇ ਇੱਥੇ ਪੈਨ ਡਰਾਈਵ ਲੱਗੇ ਹੋਏ ਨੇ, ਆ ਦੇਖੋ ਜੀ,
ਹਾਂ
ਕੱਲੀ ਕੱਲੀ ਦੇ ਅਸੀਂ ਲੈਟਰ ਦੇ ਨਾਲ ਪੈਨ ਡਰਾਈਵ ਲਾ ਕੇ ਆਏ ਜੀ ਅਸੀਂ।
ਹਾਂ, ਆ ਫੋਟੋ, ਹਾਂ, ਪੈਨ ਡਰਾਈਵ ਆ ਵਿੱਚ ਦੀ ਫੋਟੋ ਕਰਾਉਣੀ।
ਇਹ ਮੈਡਮ, ਇਹਦਾ ਮੈਡਮ ਦਾ, ਇਹ ਭਰਾ ਦਾ ਜੀ, ਮਨਿੰਦਰ ਕੌਰ ਭਰਾ ਦਾ ਜੀ।
ਮੈਂ ਸਮਝ ਗਿਆ ਜੀ, ਸਮਝ ਗਿਆ ਤੁਹਾਡੀ। ਅੱਛਾ, ਇਹਨਾਂ 'ਚ ਸਾਰੇ ਸਬੂਤ ਆ।
ਸਾਰੇ ਕੁਛ ਪਾ ਪਾ ਕੇ ਦਿੱਤੇ ਹੋਏ ਨੇ ਅਸੀਂ ਨੇ ਜੀ।
ਚਲੋ ਬਾਈ, ਧੰਨਵਾਦ ਜੀ।
ਠੀਕ ਹੈ ਜੀ,
ਤੇ ਅਸੀਂ ਤੁਹਾਡਾ ਮਾਮਲਾ ਜ਼ਰੂਰ ਰੱਖਾਂਗੇ ਅੱਖਾਂ ਦੇ ਸਾਹਮਣੇ ਤੇ ਉਮੀਦ ਵੀ ਕਰਦੇ ਹਾਂ ਵੀ ਸਰਕਾਰ ਥੋੜਾ ਮੋਟਾ ਹਿਲਜੁਲ ਕਰੂਗੀ ਤੇ ਤੁਹਾਨੂੰ ਜਿਹੜਾ ਵੀ ਤੁਹਾਡਾ ਹੈਗਾ ਤਸੱਲੀ ਬਖਸ਼ ਤੁਹਾਨੂੰ ਜਵਾਬ ਵੀ ਮਿਲੂ ਤੇ ਤੁਹਾਡੀ ਸੰਤੁਸ਼ਟੀ ਕਰਾਉਣਗੇ ਜੋ ਵੀ ਤੁਹਾਨੂੰ RTI ਦੇ ਵਿੱਚ ਡਿਮਾਂਡ ਕੀਤੀ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਧੰਨਵਾਦ ਜੀ।
ਠੀਕ ਹੈ।
ਸੋ ਇਹ ਮਾਮਲਾ ਸੀਗਾ ਨੌਜਵਾਨਾਂ ਦੇ ਨਾਲ ਜੁੜਿਆ ਹੋਇਆ। ਇਹ ਇੱਕ ਹਿਸਾਬ ਆਪਾਂ ਕਹਿ ਦਈਏ ਵੀ ਬੇਰੁਜ਼ਗਾਰ ਆ, ਰੋਜ਼ਗਾਰ ਦੀ ਉਮੀਦ ਦੇ ਵਿੱਚ ਪਹਿਲਾਂ ਤਿਆਰੀ ਕਰੀ ਹੋਈ ਇਹਨਾਂ ਨੇ ਵਿਚਾਰਿਆਂ ਨੇ, ਫਿਰ ਪੇਪਰ ਦਿੱਤਾ, ਜਿਵੇਂ ਦੱਸ ਰਹੇ ਆ ਵੀ ਸਾਡੇ 4 ਤੋਂ 6 ਸਾਲ ਜਿਹੜੇ ਸਾਰੀ ਪ੍ਰੈਕਟਿਸ ਦੇ ਵਿੱਚ ਲੰਘੇ ਨੇ, ਮਿਹਨਤ ਕਰੀ ਆ, ਪਰ ਹੁਣ ਜਦੋਂ ਮਿਹਨਤ ਉੱਥੇ ਜਾ ਕੇ ਹੋਰ ਹੀ ਕੁਝ ਦੇਖ ਲਿਆ, ਉਹ ਆਪਦਾ ਇੱਕ ਜਿਹੜਾ ਇਹਨਾਂ ਨੂੰ ਸ਼ੱਕ ਆ, ਹਜੇ ਤੱਕ ਸ਼ੱਕ ਹੀ ਅਸੀਂ ਕਹਾਂਗੇ ਵੀ ਜਾਂ ਇਹਨਾਂ ਨੇ ਜਿਹੜੀ ਅੱਖੀ, ਕਿਉਂਕਿ ਅਸੀਂ ਦੇਖਿਆ ਨਹੀਂ, ਅਸੀਂ ਤਾਂ ਉਹਨੂੰ ਉਹੀ ਕਹਾਂਗੇ, ਪਰ ਜੋ ਇਹਨਾਂ ਦੀ ਤਸੱਲੀ ਆ ਉਹ ਪੰਜਾਬ ਸਰਕਾਰ ਨੂੰ ਜਾਂ ਜਿਹੜਾ ਸੰਬੰਧਿਤ ਬੋਰਡ ਆ ਉਹਨੂੰ ਕਰਾਉਣੀ ਚਾਹੀਦੀ ਆ। ਸਾਡੀ ਵੀ ਇਹੀ ਬੇਨਤੀ ਗੁਜ਼ਾਰਿਸ਼ ਆ ਵੀ ਇਹਨਾਂ ਨੂੰ ਜੋ ਵੀ ਇਹ CCTV footage ਮੰਗਦੇ ਆ, ਜੋ ਵੀ ਇਹ ਮੰਗਦੇ ਆ, ਇਹਨਾਂ ਨੂੰ ਦਿੱਤਾ ਜਾਵੇ। ਹਾਂ, ਜੇ ਕੋਈ ਇਸ ਮਾਮਲੇ ਦੇ ਵਿੱਚ ਦੋਸ਼ੀ ਆ ਜਾਂ ਜਿਸਨੇ ਨਕਲ ਕਰਾਈ ਆ ਜਾਂ ਜਿਵੇਂ ਕਹਿ ਰਹੇ ਆ ਵੀ ਕੋਈ ਅਫਸਰ ਵੀ ਬੋਲ ਰਹੇ ਆ ਇੱਦਾਂ, ਤਾਂ ਫਿਰ ਉਹਨਾਂ ਤੇ ਬਣਦੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਜਿਵੇਂ ਸਰਕਾਰ ਦਾ ਇਹ ਵੱਡਾ ਨਾਅਰਾ ਵੀ ਅਸੀਂ ਕਰਪਸ਼ਨ ਨਹੀਂ ਹੋਣ ਦੇਣੀ, ਧੋਖਾਧੜੀ ਨਹੀਂ ਹੋਣ ਦੇਣੀ, ਤੇ ਬਿਲਕੁਲ ਜਿਹੜੀ ਭਗਵੰਤ ਮਾਨ ਸਾਹਿਬ ਕਹਿੰਦੇ ਆ ਵੀ ਨੌਕਰੀ ਆ ਜਿਹੜੀ ਉਹ ਬਿਲਕੁਲ ਯੋਗ ਬੰਦੇ ਨੂੰ ਮਿਲੂਗੀ ਬਿਨਾਂ ਕਿਸੇ ਹੇਰਾਫੇਰੀ ਤੋਂ। ਅਸੀਂ ਉਮੀਦ ਕਰਦੇ ਹਾਂ ਵੀ ਕੁਛ ਨਾ ਕੁਛ ਜ਼ਰੂਰ ਕਾਰਵਾਈ ਹੋਊਗੀ। ਅੱਗੇ ਫਿਰ ਹਾਜ਼ਰ ਹੋਵਾਂਗੇ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਕੁਝ ਵੱਖਰਾ ਸੁਣਨ ਤੇ ਦੇਖਣ ਦੇ ਲਈ ਡਾਊਨਲੋਡ ਕਰੋ ਤੁਹਾਡੀ ਆਪਣੀ ਐਪ।